ਨਵਾਂ ਸਾਲ ਆਇਆ, ਨਾਲ ਖੁਸ਼ੀਆਂ ਲਿਆਇਆ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC News. ਤੁਹਾਡਾ ਮਨਪਸੰਦ ਸ਼ੋਅ ਸੱਥ ਲੈ ਕੇ ਹਾਜ਼ਰ ਹਾਂ। ਆਦੀ ਸੱਥ ਪਿੰਡ ਲਾਲੜੂ ਵਿਖੇ। ਆਓ ਇੱਥੇ ਗੱਲਾਂ ਬਾਤਾਂ ਕਰਦੇ ਬਜ਼ੁਰਗਾਂ ਦੇ ਨਾਲ। ਅੱਜ ਰੌਣਕਾਂ ਹੋਰ ਵੀ ਲੱਗਣਗੀਆਂ ਕਿਉਂਕਿ ਅੱਜ ਡਰਾਈਵਰ ਵੀ ਜੁੜੇ ਹੋਏ ਨੇ। ਆਓ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਤਜਰਬੇ ਸਾਂਝੇ ਕਰਦੇ ਹਾਂ। ਆਓ ਚੱਲੀਏ, ਇਹਨਾਂ ਤਜਰਬੇ ਜਾਣੀਏ। ਕਿਵੇਂ ਬਾਬਾ ਜੀ, ਫਿਰ ਤਜਰਬਾ ਕਿਵੇਂ ਰਿਹਾ?
ਤਜਰਬਾ ਤਾਂ ਬਸ ਹੀ ਗਲਤ ਹੈ ਜੀ।
ਥਾਣੇਦਾਰ ਰਿਟਾਇਰ ਨੇ ਪੰਜਾਬ ਪੁਲਿਸ ਤੋਂ।
ਠੀਕ ਹੈ ਜੀ।
ਇਹਨਾਂ ਨੇ ਪਹਿਲਾਂ ਨਜ਼ਾਰੇ ਲਏ ਹੋਏ ਨੇ ਵਧੀਆ ਜੀ।
ਪੈਸੇ ਪੂਸੇ ਲੈ ਕੇ ਛੱਡੇ ਆ?
ਬਸ ਆਪਾਂ ਖਾਣਾ ਪੀਣਾ ਤਾਂ ਆਪਣਾ ਸ਼ਾਮ ਕਾ ਬਸ ਹੋਰ ਕੁਛ।
ਜੀ।
ਮਾਰੇ ਬੰਦੇ ਤਾਂ ਬਹੁਤ ਖਰਾਬ ਐ, ਤੇਜ਼ ਐ, ਮਾਰਾ ਤਾਂ ਐਂ ਚਲਾ ਜੀ।
ਹਾਂ, ਉਹ ਬੋਲ
ਵੀ ਹਾਂ, ਇੱਕ ਦੂਏ ਕੇ ਨਾਮ ਰੱਖਦੇ ਆ ਜੀ ਪਿਆਰ ਮਾ, ਜਿਸ ਤਰ੍ਹਾਂ ਉਹ ਹਮਾਰੇ ਭਾਈ ਸਾਹਿਬ ਬੈਠੇ, ਉਨਕਾ ਨਾਮ ਤਾਲਿਬਾਨ ਰੱਖਿਆ ਵਾ।
ਕਿਹੜਾ
ਜੀ ਤਾਂ ਭਾਈ ਜੀ ਦਾ ਕਲੱਚ ਰੱਖਿਆ ਵਾ ਜੀ।
ਕਿਹੜਾ ਡਰਾਈਵਰ ਜਿਹਨੂੰ ਮਿਹਣਾ ਪੈਂਦਾ, ਤੇਰੀ ਵੀ ਡਰਾਈਵਰ ਆ ਟਰੱਕਾਂ ਵਾਲਾ, ਕਿੱਥੇ ਜਾਂਦੀ ਤਨਖਾਹ? ਹਾਂਜੀ, ਤੂੰ ਤਾਂ ਦੋ ਦੋ ਲਾਈ ਫਿਰਦਾ
ਰੋਗ ਤਾਂ ਇੱਕ ਮਾੜਾ ਵੀ ਤੂੰ ਤਾਂ ਦੋ ਦੋ ਲਾਈ ਫਿਰਦਾ।
ਦੋ ਡਰਾਈਵਰਾਂ ਨੂੰ ਦੋ ਹੋਇਓ ਜਹਾਜ਼।
ਕਹਿੰਦਾ ਇੱਕ ਤਾਂ ਪੰਜਾਬ 'ਚ ਫਾਹਾ ਲਾਈ ਬੈਠਾ, ਇੱਕ ਕਲਕੱਤੇ ਲਈ ਬੈਠਾ। ਇਹੋ ਜਿਹੇ ਰੋਗ।
ਸਾਡੇ ਅੱਗੇ ਪਿੱਛੇ ਰੁਲਦੀ ਕਮਾਈ ਫਿਰਦੀ, ਇੱਕ ਦੁੱਧ ਦੇ ਗਲਾਸ ਪਿੱਛੇ ਦੋਜੀਆਂ ਦੇ ਮੁੰਡੇ ਨਾਲ ਲਾਈ ਫਿਰਦੀ ਨੀ।
ਪਟਿਆਲਾ ਪੈਗ ਮਸ਼ਹੂਰ ਹੈ ਤੇ ਪਟਿਆਲਾ ਸਲਵਾਰ ਮਸ਼ਹੂਰ ਹੈ, ਇੱਦਾਂ ਹੀ ਸਾਡੀ ਪੁਆਧੀ ਮਸ਼ਹੂਰ ਹੈ ਪੂਰੇ ਹਿੰਦੁਸਤਾਨ 'ਚ।
ਜੀ। ਜੀ, ਮਸ਼ਹੂਰ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਕਿਰਪਾਲ ਸਿੰਘ ਜੀ।
ਬਾਬਾ ਜੀ, ਕੀ ਨਾਮ ਆ ਜੀ? ਤੁਸੀਂ ਬਾਬਾ ਜੀ ਕੀ ਕਰਦੇ?
ਮੈਂ ਬਸ ਇੱਥੇ ਗੱਡੀਆਂ ਗੁੱਡੀਆਂ ਦਾ ਕੰਮ ਕਰੀ ਜਾਂਦਾ ਜੀ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਬਾਈ ਜੀ ਤੁਹਾਨੂੰ?
ਮੈਨੂੰ ਨੌ ਦਸ ਸਾਲ ਹੋ ਗਏ।
ਨੌ ਦਸ ਸਾਲ ਹੋ ਗਏ।
ਹਾਂਜੀ।
ਕਿਵੇਂ ਬਾਬਾ ਜੀ, ਫਿਰ ਤਜਰਬਾ ਕਿਵੇਂ ਰਿਹਾ?
ਤਜਰਬਾ ਤਾਂ ਬਸ ਹੀ ਗਲਤ ਹੈ ਜੀ। ਕਿਉਂ ਜੀ? ਪਤਾ ਇਹ ਬਾਤ ਆ ਵੀ ਹੁਣ ਮਹਿੰਗਾਈ ਬਹੁਤ ਆ, ਗੱਡੀਆਂ ਵਾਲੇ ਦੇ ਖਰਚੇ ਬਹੁਤ ਮਹਿੰਗੇ ਆ, ਤੇ ਬਾਕੀ ਹੋਰ ਟਰਾਂਸਪੋਰਟ ਵੱਲ ਕੋਈ ਸੋਚਦਾ ਨਹੀਂ ਹੈ, ਨਾ ਕੋਈ ਮਿਨਿਸਟਰ ਸੋਚੇ, ਨਾ ਸਰਕਾਰ ਸੋਚੇ ਕੋਈ ਵੀ, ਠੀਕ ਨਾ।
ਠੀਕ ਹੈ ਜੀ। ਜੀ ਠੀਕ ਹੈ ਜੀ।
ਮ, ਇੰਨੇ ਜੁਰਮਾਨੇ ਇੰਨੇ ਕਰ ਦਈਏ, ਤੀਹ ਤੀਹ ਚਾਲੀ ਚਾਲੀ ਹਜ਼ਾਰ ਰੁਪਏ ਜੁਰਮਾਨਾ ਕਰ ਦਿਆ, ਰੋਟੀ ਖਾਣੀ ਵੀ ਔਖੀ ਹੋ ਜਾਂਦੀ।
ਹਾਂਜੀ ਬਾਬਾ ਜੀ, ਇੱਕ ਕੋਈ ਵਧੀਆ ਤਜਰਬਾ ਦੱਸ ਦਿਓ, ਇੱਕ ਗਲਤ ਤਜਰਬਾ ਦੱਸ ਦਿਓ।
ਬਸ ਵਧੀਆ ਵਾ ਜੀ।
ਥਾਣੇਦਾਰੀ ਵਾਲਾ ਦੱਸ ਬਾਬਾ।
ਠੀਕ।
ਹੈਂ
ਥਾਣੇਦਾਰ ਥਾਣੇਦਾਰ ਇਹ ਆਪਣੇ ਕਿਰਪਾਲ ਸਿੰਘ ਜੀ ਨੇ, ਇਹ ਥਾਣੇਦਾਰ ਰਿਟਾਇਰ ਨੇ ਪੰਜਾਬ ਪੁਲਿਸ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਨੇ ਪਹਿਲਾਂ ਨਜ਼ਾਰੇ ਲਏ ਹੋਏ ਨੇ ਵਧੀਆ ਜੀ ਸਰਕਾਰ ਦੇ।
ਅੱਛਾ ਜੀ।
ਹੁਣ ਅੱਜ ਕੱਲ ਸਾਡੇ ਨਾਲ ਆਪਰੇਟਰ ਵੀ ਨੇ ਸਾਡੇ ਜੀ, ਇਹਨਾਂ ਕੋਲ ਗੱਡੀਆਂ ਵੀ ਨੇ, ਵਧੀਆ ਤਜਰਬਾ ਇਹਨਾਂ ਦਾ।
ਠੀਕ ਹੈ। ਅੱਛਾ ਜੀ।
ਇਹ ਤਾਂ ਉਂਝ ਆਪਣਾ ਗੁੱਸਾ ਗਿੱਲਾ ਜਿਹਾ ਕਰੀ ਜਾਂਦੇ ਨੇ, ਵਧੀਆ ਚੱਲੀ ਜਾਂਦਾ ਜੀ ਕੰਮ।
ਠੀਕ ਹੈ ਬਾਈ, ਫਿਰ ਤੁਸੀਂ ਡਰ- ਅਹ ਥਾਣੇਦਾਰ ਵੀ ਰਹੇ ਹੋ, ਉਹਦਾ ਕੋਈ ਦੱਸੋ ਫਿਰ।
ਹਾਂ ਦੱਸ,
ਉਹਦਾ ਡਰਾਈਵਰਾਂ ਦਾ ਫਿਰ ਥਾਣੇਦਾਰਾਂ ਦੀ ਵੈਸੇ ਵੀ ਹੁੰਦੀ ਹੈ ਚਲਾਨ ਚਲੂਨ।
ਡਰਾਈਵਰਾਂ ਸਾਡੇ ਟਾਈਮ ਤਾਂ ਜੀ ਦਸ ਰੁਪਏ ਐਂਟਰੀ ਹੁੰਦੀ, ਪੰਜ ਰੁਪਏ ਐਂਟਰੀ। ਇਹ ਤਾਂ ਪੰਜ ਸੌ ਦੇ ਘੱਟ ਕੋਈ ਮੰਗਦੇ ਨਹੀਂ ਹੈਗਾ ਜੀ।
ਅੱਛਾ ਜੀ।
ਪਰ ਬੜਾ ਕਹਿੰਦੇ ਬੜਾ ਨੋਟ ਦਿਓ, ਬੜਾ ਤੁਹਾਨੂੰ ਦਿਓ।
ਅੱਛਾ, ਫਿਰ ਬਾਈ ਫਿਰ ਜਦੋਂ ਪੈਸੇ ਪੂਸੇ ਲੈ ਕੇ ਛੱਡੇ ਆ?
ਹਾਲ ਆ ਹਾਲ ਆ ਜੀ। ਬਾਪਾ ਇਹ ਅਸੀਂ ਤਾਂ ਰਹੇ ਨਹੀਂ ਅਸੀਂ ਕੰਮ ਦੇ, ਅਸੀਂ ਤਾਂ ਸ਼ਰੀਫ ਦੇ ਮਾਂ ਕੱਟੇ ਟਾਈਮ ਥਾਣਾ ਥੁਣੇ ਮਰਾਏ ਜੀ ਤਾਂ ਬਸ। ਹਾਂ, ਇਸ ਮਹਿਕਮੇ ਮੰਨ ਰਹੇ ਅਸੀਂ ਟ੍ਰੈਫਿਕ ਵਾਲਾ ਮੰਦੀ ਲੁੱਟਣ ਵਾਲੇ ਮਾ।
ਅੱਛਾ ਜੀ।
ਹਾਂਜੀ।
ਨਹੀਂ ਫਿਰ ਉਦੋਂ ਨਾਕੇ ਤੇ ਜਦੋਂ ਫਿਰ ਘੇਰਦੇ ਚਲਾਨ ਕੱਟ ਕੇ ਤੋੜਦੇ ਸੀ ਜਾਂ ਕਈ ਵਾਰ ਜੇਬ ਜੇਬ ਗਰਮ ਕਰਕੇ ਤੋੜਦੇ ਸੀ?
ਨਾ ਜੀ, ਬਸ ਐਵੇਂ ਬਸ ਛੋੜ ਬਸ ਜੈਸਾ ਬੰਦਾ ਹੁੰਦਾ ਸੀ ਦੇਖ ਕੇ ਛੋੜ ਦਿੰਦੇ। ਗਰੀਬ ਆਦਮੀ ਤੁਹਾਨੂੰ ਕਹਿ ਚੰਗਾ ਜਾ ਵੀ
ਸਭ ਤੋਂ ਵੱਧ ਚਲੋ ਇਹ ਦੱਸ ਦਿਓ, ਸਭ ਤੋਂ ਵੱਧ ਰਿਸ਼ਵਤ ਸਭ ਤੋਂ ਵੱਧ ਕਦੋਂ ਲਈ ਸੀ?
ਬਾਹਰ ਸੀ ਤਾਂ ਜੀ ਰਿਸ਼ਵਤ ਕਾਹਦੀ ਦਾ ਤੋਂ ਵੀਹ ਪੰਜਾਹ ਰੁਪਏ ਦੇ ਤੇ ਜੀ, ਸੌ ਦੇ ਦਿੰਦੇ ਜ਼ਿਆਦਾ ਜ਼ਿਆਦਾ ਬਸ।
ਪੈਗ ਪੁੱਗ ਲਾ ਲਈਦਾ ਸੀ।
ਬਸ ਆਪਾਂ ਖਾਣਾ ਪੀਣਾ ਤਾਂ ਆਪਣਾ ਸ਼ਾਮ ਕਾ ਬਸ ਹੋਰ ਕੁਛ।
ਜੀ।
ਅੱਛਾ ਜੀ,
ਹਾਂਜੀ ਹਾਂਜੀ।
ਲੰਦਾ ਕੋਈ ਬਾਈ, ਖਾਣਾ ਪੀਣਾ ਸਿਆਲ ਤੋਂ ਕੱਟ।
ਠੀਕ ਹੈ
ਜਿਵੇਂ ਕੋਈ ਇੱਕ ਦੂਜੇ ਨਾਲ ਗੁੱਸਾ ਗਿਲਾ ਕਰਦਾ, ਸਾਡੇ ਇੱਥੇ ਲੜਦਾ ਬਾਹਲਾ ਨਹੀਂ ਹੈਗਾ।
ਜੀ। ਜੀ
ਐਂ ਕਹਿੰਦੇ ਨੇ ਵੀ ਮਾਰੇ ਬੰਦੇ ਤਾਂ ਬਹੁਤ ਖਰਾਬ ਐ, ਤੇਜ਼ ਐ।
ਅੱਛਾ
ਹਾਂ, ਜਿਵੇਂ ਹੁਣ ਤੁਸੀਂ ਬਠਿੰਡੇ ਵੱਲੋਂ, ਕਿੱਥੇ ਹੋ ਭਾਈ ਤੁਸੀਂ? ਬਠਿੰਡੇ, ਅਹਿਮਦਗੜ੍ਹ ਮੰਡੀ।
ਬਾਈ, ਮੈਂ ਅਹਿਮਦਗੜ੍ਹ, ਇੱਧਰ ਲੁਧਿਆਣਾ ਮਲੇਰਕੋਟਲਾ ਰੋਡ, ਮਾਲਵੇ ਦਾ।
ਹਾਂਜੀ। ਹੁਣ ਜਦੋਂ ਮਾਲਵੇ ਤੋਂ ਤੁਸੀਂ ਹੁੰਦੇ ਹੋ, ਕਹਿੰਦੇ ਨੇ ਵੀ ਇਹ ਪੁਆਧ ਵਾਲੇ ਤਾਂ ਬੋਲਦੇ ਹੀ ਪਤਾ ਨਹੀਂ ਕਿਵੇਂ ਨੇ ਹਰਿਆਣਾ। ਮਾਰਾ ਤਾਂ ਐਂ ਚਲਾ ਜੀ।
ਹਾਂ, ਉਹ ਬੋਲ ਤਾਰਾ ਮਾਰਾ ਕਰਦੇ ਆ ਵੀ ਇਹ ਤਾਰਾ ਵਾਲਾ ਵਧੀਆ ਚੱਲ ਰਹਾ।
ਹਾਂ, ਥਾਰਾ ਮਾਰਾ ਵਧੀਆ ਚੱਲਦਾ ਜੀ। ਹਾਂ ਜੀ, ਸਲੈਂਗ ਸਾਡੇ ਆਪਣੇ। ਹੁਣ ਜਦੋਂ ਦੋ ਬੰਦੇ ਹੀ ਗੱਲ ਕਰਦੇ ਆ, ਤੀਆ ਬੰਦਾ ਮੂੰਹ ਵਾਲੀ ਵੇਖੀ ਜਾਂਦਾ ਵੀ ਉਹ ਕਿਆ ਕਰ ਰਹੇ ਆ, ਹਨਾ।
ਠੀਕ ਹੈ, ਬਿਲਕੁਲ, ਇਹ ਤਾਂ ਹੁੰਦਾ ਹੀ ਆ। ਇੱਕ ਤੇਜ਼ ਬਹੁਤ ਬੋਲਦੇ ਤੁਸੀਂ ਹਨਾ, ਪਤਾ ਹੀ ਲੱਗਦਾ
ਵਧੀਆ ਸਾਡਾ ਤੇਜ਼, ਹਾਂ ਬਾਹਲਾ ਤੇਜ਼। ਨਹੀਂ ਖੈਰ ਬਠਿੰਡੇ ਵਾਲੇ ਵੀ ਜ਼ਿਆਦਾ ਤੇਜ਼ ਬੋਲਦੇ ਨੇ, ਪਰ ਹੁਣ ਸਾਡੇ ਵਾਲੇ ਵੀ ਆਪਦੇ ਹਿਸਾਬ ਨਾਲ ਠੀਕ ਬੋਲਦੇ।
ਤੁਹਾਡੇ, ਮਤਲਬ ਕਈ ਵਾਰ ਸਾਨੂੰ ਸਮਝ ਨਹੀਂ ਲੱਗਦੀ ਨਾ ਉਦੋਂ ਜਦੋਂ ਆਪਸ ਵਿੱਚ ਗੱਲਾਂ ਕਰਦੇ ਪੁਆਧ ਵਾਲੇ।
ਹਾਂਜੀ ਹਾਂਜੀ। ਆਹ ਤੁਹਾਨੂੰ ਪਤਾ ਹੀ ਹੈ ਜੀ, ਹੁਣ ਹਰੇਕ ਦਾ, ਪਰ ਬੋਲੀ ਦਾ ਪੰਜਾਬ ਦੀ ਵੰਡੀ ਹੋਈ ਹੈ ਜੀ।
ਬੋਲੀ ਦਾ ਇਹ ਤਾਂ ਬੋਲੀਆਂ ਸਾਰੀਆਂ ਵਧੀਆ ਨੇ, ਇਹ ਤਾਂ ਹੈ।
ਬਿਲਕੁਲ ਜੀ, ਬਿਲਕੁਲ।
ਬਾਈ ਅਸੀਂ ਗੱਲ, ਤੁਸੀਂ ਬਾਈ ਪ੍ਰਧਾਨ ਯੂਨੀਅਨ ਦੇ, ਫਿਰ ਵਧੀਆ ਮਿਲਦੇ ਆ ਸਹਿਯੋਗ, ਵਧੀਆ ਮਿਲਦਾ ਸਾਰੇ ਵੱਲੋਂ?
ਸਤਿ ਸ੍ਰੀ ਅਕਾਲ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਬਿਲਕੁਲ ਜੀ। ਬਹੁਤ ਯੂਨ ਸਾਡੀ ਯੂਨੀਅਨ ਦਾ ਮਤਲਬ ਹੈ ਜੀ, ਸਾ- ਸਾਡੇ ਮੈਂਬਰ ਸਾਰੇ ਇੱਕ ਨੇ, ਕੋਈ ਵੀ ਆਫਤ ਆ ਜਾਵੇ ਇੱਕ ਵਾਰ ਇਕੱਠੇ ਹੋ ਜਾਂਦੇ ਨੇ।
ਜੀ ਜੀ
ਯੂਨੀਅਨ ਦਾ ਇਹੀ ਸਭ ਤੋਂ ਵੱਡਾ ਤਜਰਬਾ ਹੈਗਾ ਜ਼ਿੰਦਗੀ ਦਾ ਵੀ ਹਾਂ ਵੀ ਯੂਨੀਅਨ ਇੱਕ ਮੁੱਠ ਇਕੱਠ ਹੈ ਜੀ ਪੂਰਾ।
ਠੀਕ ਹੈ ਜੀ। ਜੀ ਜੀ ਜੀ।
ਬਿਲਕੁਲ ਜੀ,
ਸਭ ਤੋਂ ਵੱਧ ਜਿਹੜਾ ਗੱਡੀ ਵਾਲਾ ਰੌਣਕੀ ਬੰਦਾ ਕਿਹੜਾ ਤੁਹਾਡੀ ਯੂਨੀਅਨ 'ਚ?
ਸਾਰੇ ਰੌਣਕੀ ਨੇ ਜੀ।
ਸਭ ਤੋਂ ਵੱਧ ਦੱਸੋ ਇੱਕ ਬੰਦਾ ਜਿਹੜਾ
ਬਾਜੀ ਉਹ ਬੈਠੇ ਜੀ ਆਪਣਾ ਕਰਮ ਸਿੰਘ ਜੀ,
ਇਹ ਸਾਡੇ ਉਹ ਬੈਠੇ ਨੇ ਕਰਮ ਸਿੰਘ, ਉਹ ਥੋੜੇ ਸ਼ਰਮਾਂਦਾ ਹੈ ਬੰਦਾ, ਸ਼ਰਮਾਂਦਾ
ਹੈ ਜੀ।
ਕਰਮ ਸਿੰਘ ਜੀ ਉਹ ਥੋੜਾ ਸ਼ਰਮਾਂਦੇ ਨੇ ਪਰ ਹੈਗਾ ਬੜਾ ਰੌਣਕ।
ਸ਼ਰਮਾਂਦਾ।
ਉਹਨਾਂ ਨੂੰ ਲੈ ਕੇ ਬੁਲਾਓ, ਉਹਨਾਂ ਨੂੰ ਉਰੀ ਬੁਲਾਓ, ਬੁਲਾਓ ਉਹਨਾਂ
ਆ ਜਾਓ ਜੀ ਕਰਮ ਸਿੰਘ,
ਬੁਲਾ ਲੈਂਦੇ, ਆ ਜਾਓ ਕਰਮ ਸਿੰਘ।
ਨੂੰ, ਉਹਨਾਂ ਦੀ ਰੌਣਕ ਲਾਈਏ।
ਆ ਜਾਓ।
ਸਹੀ ਗੱਲ ਕਰਾਉਣੇ ਆ।
ਆਓ ਆਓ।
ਇਹਨਾਂ ਬਾਰੇ ਮੈਂ ਦੱਸਦਾ ਜੀ, ਮੈਂ ਦੱਸਦਾ ਇਹਨਾਂ ਬਾਰੇ।
ਹਾਂਜੀ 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 ਜੀ।
ਚਲੋ ਮੈਂ ਦੱਸ ਦੇਣਾ। ਇਹ ਇਹ ਨਹੀਂ ਆਉਂਦੇ ਆ ਅਸਲ 'ਚ।
ਤੁਹਾਡੇ ਕੋਲ ਵੀ ਆ ਗਿਆ ਮੈਂ, ਆ ਗਿਆ ਆ ਗਿਆ ਤੁਹਾਡੇ ਕੋਲ ਹੀ ਆ ਗਿਆ ਮੈਂ
ਜਿਹੜਾ ਤੁਸੀਂ ਹੁਣ ਕੈਮਰੇ ਤੇ ਕੈਮ ਦਿਖਾ ਰਹੇ ਹੋ ਨਾ, ਇਹਦਾ ਨਾਮ ਵੀ ਕਰਮ ਸਿੰਘ ਹੈ।
ਜੀ।
ਬੰਦਾ ਕਰਮ ਵਾਲਾ, ਬਾਕੀ ਸ਼ੌਕੀਨ ਵਾਲਾ।
ਅੱਛਾ ਜੀ, ਸ਼ੌਕੀਨ ਕਾਹਦਾ?
ਬਾ ਲਾ ਲਓ ਵੀ ਜਿਵੇਂ ਹੁਣ ਕਾਲਜੀ ਜਵਾਕ ਹੁੰਦੇ ਨੇ, ਥੋੜਾ ਜਿਹਾ ਆਪਦਾ ਮਨ ਪਰਚਾਵਾ ਜਿਹਾ ਕਰ ਲੈਂਦੇ ਨੇ।
ਹਾਂ, ਮਨ ਪ੍ਰਜਾਵੇ ਵਾਲਾ।
ਨਾਲੇ ਟਰੱਕ ਵਾਲਿਆਂ ਦਾ ਤੁਹਾਨੂੰ ਪਤਾ ਜੀ, ਇਹ ਰਹਿੰਦਾ ਵੀ ਸਾਊਥ ਲਾਈਨ ਤੇ ਹੈ। ਕਈ ਕਹਿੰਦੇ ਨੇ ਹੁਣ ਦੇਖ ਲਓ ਭੱਜ ਚੱਲਿਆ ਹੋ ਰਹੇ ਹੋ।
ਅੱਛਾ
ਇਹ ਤਾਂ ਬਹੁਤੀਆਂ ਮਤਲਬ ਕਿ ਸ਼ੌਕੀਨ ਜਿਹਾ ਮਿਜਾਜ ਹੈ ਬਸ। ਹੁਣ ਖੁੱਲ ਕੇ ਆਪਾਂ ਜ਼ਿਆਦਾ ਹੁਣ ਤੁਹਾਨੂੰ ਦੱਸ ਨਹੀਂ ਸਕਦੇ।
ਜੀ। ਹੋਰ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਤੁਹਾਡਾ ਨਾਮ ਕੀ ਹੈ ਜੀ?
ਹਰਪਾਲ ਸਿੰਘ ਜੀ।
ਹਰਪਾਲ ਸਿੰਘ ਜੀ, ਤੁਸੀਂ ਗੱਡੀ ਚਲਾਉਂਦੇ?
ਹਾਂਜੀ।
ਕਿਹੜੇ ਰੂਟਾਂ ਤੇ ਬਾਈ ਹੁੰਦੇ ਆ?
ਬ- ਹੁਣ ਤਾਂ ਲੋਕਲ ਆ ਜੀ, ਪਹਿਲੇ ਚੱਲਦੇ ਸੀ ਬਾਹਰ ਨੂੰ।
ਪਹਿਲਾਂ ਕਿੱਧਰ ਕਿਹੜੇ ਰੂਟਾਂ ਤੇ ਰਹੇ ਹੋ ਸਭ ਤੋਂ ਵੱਧ?
ਪਹਿਲਾਂ ਸਾਰੀ ਜਗ੍ਹਾ ਘੁੰਮ ਲਈ ਜੀ।
ਅੱਛਾ ਜੀ, ਸਭ ਤੋਂ ਵਧੀਆ ਕਿਹੜੀ ਜਗ੍ਹਾ ਲੱਗਦੀ ਆ?
ਹਾਂਜੀ। ਆਪਣਾ ਪੰਜਾਬ ਜੀ।
ਅੱਛਾ ਜੀ, ਫਿਰ ਬਾਬਾ ਬਾਹਰਲੀ ਕੋਈ ਦੱਸੋ ਘਟਨਾਵਾਂ ਘਟਨਾਵਾਂ ਕੋਈ ਵਧੀਆ ਹਸੀਨ ਘਟਨਾ ਦੱਸ ਦਿਓ।
ਹਾਂਜੀ। ਮੈਂ ਘਟਨਾ ਘਟਨਾ ਮੈਂ ਕਿਹਾ ਜੀ, ਆਪਾਂ ਨੇ ਕੋਈ ਗਲਤ ਕੰਮ ਕਰਿਆ ਨਹੀਂ ਜੀ, ਘਟਨਾ ਜ਼ਿਆਦਾ ਸੀ ਕੋਈ ਗਲਤ ਕੰਮ ਕਰਦੇ ਜੀ।
ਇਹ ਉਹ ਤਾਂ ਚਲੋ ਤੁਹਾਡੇ ਨਾਲ ਦੇ ਅਸੀਂ ਪੁੱਛ ਲਾਂਗੇ ਵੀ ਆ ਕਿੱਦਾਂ ਦੇ ਆ ਘਟਨਾਵਾਂ ਘਟਨਾਵਾਂ।
ਹਾਂਜੀ ਹਾਂਜੀ ਠੀਕ ਹੈ।
ਕੋਈ ਗਾਣੇ ਗੁਣੇ ਤੁਸੀਂ ਫਿਰ ਕਿਹੜੇ ਚੱਲਦੇ ਆ?
ਨਾ, ਗਾਣਾ ਗੁਣੇ ਤਾਂ ਬੰਦ ਕਰੇ ਵੇ ਜੀ ਹੁਣ ਦੋ ਤਿੰਨ ਸਾਲ ਗਏ।
ਪਹਿਲਾਂ ਸੁਣਦੇ ਸੀ?
ਉਮਰ ਹੋ ਗਈ ਨਾ ਹੁਣ। ਹੁਣ ਉਮਰ ਹੋ ਗਈ ਜੀ।
ਪਹਿਲਾਂ ਜਵਾਨੀ ਪੈਰ ਕਿਹੜੇ ਗਾਣੇ ਸੁਣਦੇ?
ਪਹਿਲਾਂ ਬਥੇਰੇ ਗਾਇਕ ਨੇ, ਖੇਤਾਂ ਮਾ ਵੀ ਗਾਂਦੇ ਫਿਰੀ ਜਾਂਦੇ ਜੀ।
ਫਿਰ ਇੱਕ ਅੱਧਾ ਹੁਣ ਵੀ ਸੁਣਾ ਦਿਓ।
ਔਰ ਬਸ ਕੋਈ ਨਹੀਂ।
ਨਾ ਦੇ ਚਮਕੀਲੇ ਦਾ ਕੋਈ।
ਸੁਣਾ ਦਿਓ, ਆਏ ਕਾਹਤੋਂ ਕਰਦੇ ਹੋ? ਇੱਕ ਇੱਕ ਗਾਣਾ, ਇੱਕ ਗਾਣਾ ਜਿਹੜਾ ਮਰਜ਼ੀ ਨੂੰ।
ਨਾ, ਆਂਦਾ ਨਹੀਂ ਜੀ ਹੁਣ ਤਾਂ, ਭੁੱਲ ਭੱਲ ਗਏ।
ਉਹ ਜੋ ਦੱਸੋ ਤੁਸੀਂ ਖੇਤਾਂ 'ਚ ਗਾਣਾ
ਉਹ ਕਬੀਲਦਾਰੀ ਮੈਂ ਪੜ ਗਏ ਜੀ, ਭੁੱਲ ਭੱਲ ਗਏ।
ਨਹੀਂ, ਉਹ ਗਾਣੇ ਕਿਤੇ ਭੁੱਲ ਜਾਂਦੇ ਆ। ਇੱਕ ਅੱਧਾ ਕੋਈ ਕਬੀਲਦਾਰੀ ਵਾਲਾ ਸੁਣਾ ਦਿਓ
ਹੁਣ ਭੁੱਲੇ ਹਾਂ ਜੀ। ਮੈਂ ਪਹਿਲਾਂ ਗਿਆ
ਜੀ।
ਬੰਬੇ ਤੋਂ ਲੈ ਲਿਆ ਟਰੱਕ, ਨਹੀਂ ਗਿਆ, ਚੁੱਪ ਕਰਕੇ ਚੜ ਜਾ।
ਭੁੱਲ ਭੱਲ ਗਏ ਜੀ ਹੁਣ ਤਾਂ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਹੈ ਬਾਈ ਜੀ ਬਲਕਾਰ ਸਿੰਘ।
ਬਲਕਾਰ ਸਿੰਘ ਜੀ।
ਹਾਂਜੀ ਬਾਈ ਜੀ।
ਬਲਕਾਰ ਸਿੰਘ ਜੀ, ਤੁਸੀਂ ਕਿੱਦਾਂ ਦੇ ਗਾਣਿਆਂ ਦੇ ਸ਼ੌਕੀਨ ਹੋ ਫਿਰ?
ਮੈਂ ਬਾਈ ਜੀ ਸਾਰੇ ਹੀ ਸੁਣ ਲੈਂਦੇ ਆ।
ਤੁਹਾਡੀ ਤਾਂ ਕਾਲਰ ਟਿਊਨ ਵੀ ਬਹੁਤ ਬਹੁਤ ਵਧੀਆ ਲੱਗੀ ਹੋਈ ਆ।
ਬਸ ਜਿਹੜੀ ਆਪਣੀ ਲਾਈਨ ਹੈ ਇ- ਇਸੇ ਤਰ੍ਹਾਂ ਦੀ ਆਪਾਂ ਨੇ ਕਲਰ ਟਿਊਨ ਲਾ ਲਈ।
ਠੀਕ ਹੈ, ਠੀਕ ਹੈ ਬਾਈ। ਫਿਰ ਕਿਹੜੇ ਰੂਟਾਂ ਤੇ ਕਿੱਧਰ ਰਹੇ ਹੋ ਜ਼ਿਆਦਾਤਰ?
ਹਾਂ, ਵੈਸੇ ਡਰਾਈਵਰ ਹੀ ਭੇਜਦੇ ਆਪਾਂ ਆਪ, ਮੈਂ ਤਾਂ ਆਪ ਤਾਂ ਕਦੇ ਗਿਆ ਨਹੀਂ, ਬਾਕੀ ਡਰਾਈਵਰ ਚਲੇ ਜਾਂਦੇ ਸਾਰੇ ਰੂਟਾਂ ਦੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂ,
ਸਭ ਤੋਂ ਵੱਧ ਰੌਣਕੀ ਡਰਾਈਵਰ ਕਿਹੜਾ ਤੁਹਾਡੇ 'ਚ?
ਸਾਡੇ 'ਚ ਇਹ ਆਪਣਾ ਰਾਮ ਰਹੀਮ ਜੀ ਹੈ ਸਾਡਾ, ਉਹ ਬੈਠੇ।
ਅੱਛਾ, ਉਹ ਬੈਠੇ।
ਹਾਂ, ਉਹ ਆਪਣੇ ਬਾਹਰ ਨੂੰ ਚੱਲਦੇ ਬੜੇ ਰੰਗੀਲੇ ਬੰਦੇ ਨੇ।
ਠੀਕ ਹੈ ਬਾਈ। ਜਦੋਂ ਉਰੇ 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 ਰੌਣਕ ਲੱਗਦੀ ਹੈ ਨਾ, ਜਦੋਂ ਉਰੇ ਸਾਰੇ ਇਕੱਠੇ ਹੁੰਦੇ ਆ, ਫਿਰ ਕਿੱਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਕਿਵੇਂ ਰੌਣਕ ਲੱਗਦੀ ਹੈ, ਉਹ ਦੱਸੋ।
ਪਰ ਫਿਰ ਤਾਂ ਸਾਰੇ ਤਰ੍ਹਾਂ ਦੀਆਂ ਹੁੰਦੀਆਂ ਗੱਲਾਂ।
ਕੋਈ ਕਰੋ ਨਾ ਮਾੜਾ ਮੋਟਾ ਸਾਨੂੰ ਵੀ ਦੱਸੋ ਨਾ ਕਿੱਦਾਂ ਦੀ ਵੀ ਇਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ, ਐਵੇਂ ਅਸੀਂ ਰੌਣਕ ਲਾਉਣੇ ਆਏ, ਇੱਕ ਦੂਜੇ ਤਵਾ ਲਾਉਣੇ ਆ, ਉਹ ਦੱਸੋ ਕੋਈ।
ਬਸ ਇਹਦਾ ਇਹੀ ਗੱਲਾਂ ਕਰਦੇ ਆ ਭਾਈ। ਫਿਰ ਬਾਹਰ ਗਿਆ ਸੀ, ਕੁਝ ਖਾ ਕੇ ਵੀ ਆਇਆ, ਮਾਲ ਮੂਲ ਚੰਗਾ ਖਾ ਕੇ ਆਇਆ, ਕਿੱਦਾਂ ਖਾ ਕੇ ਆਇਆ, ਇਦਾਂ ਦੇ ਮਜ਼ਾਕ ਕਰੀ ਜਾਂਦੇ ਆ।
ਅੱਛਾ,
ਹਾਂ,
ਠੀਕ ਹੈ ਬਾਈ। ਫਿਰ ਸਾਰੇ ਇਕੱਠੇ ਰਹਿੰਦੇ ਆ ਵਧੀਆ।
ਸਾਰੇ ਇਕੱਠੇ ਰਹਿੰਦੇ ਆ
ਸਭ ਤੋਂ ਵੱਧ ਬਾਈ ਸੀਪ ਕਿਹੜੇ ਬੰਦੇ ਤੇ ਲਾਉਣੇ ਤੁਸੀਂ? ਕਿਹੜਾ ਬੰਦਾ ਜਾੜ ਥੱਲੇ ਆਉਂਦਾ ਵੀ ਹਾਂ ਠੀਕ ਹੈ ਇਹਦੇ ਉੱਤੇ ਲਾਉਣੇ ਆਪਾਂ?
ਤਕਰੀਬਨ। ਉਹੀ ਆਪਣਾ ਉੱਧਰ ਬੈਠੇ ਆਪਣੇ ਭਾਈ ਸਾਹਿਬ ਰਾਮ ਰਹੀਮ ਜੀ, ਉਹਦੇ ਨਾਲ ਮਜ਼ਾਕ ਕਰੀ ਜਾਂਦੇ ਆਪਾਂ ਬਹਿ ਕੇ ਬਸ। ਹਾਂ, ਉਹ ਬੜਾ ਸ਼ਰੀਫ ਬੰਦਾ, ਮਜ਼ਾਕੀਆ ਬੰਦਾ।
ਠੀਕ ਬਾਈ। ਕਿੱਦਾਂ ਦੇ ਫਿਰ ਉਹਨੂੰ, ਚਲੋ ਹੁਣ ਤੁਸੀਂ ਉਹਨੂੰ ਹੁਣ ਹੁਣ ਮਤਲਬ ਹੁਣ ਤੁਸੀਂ ਉਹਦੇ ਨਾਲ ਕੋਈ ਮਜ਼ਾਕ ਕਰੋ ਵੀ ਹਾਂ ਉਹਨੂੰ ਆਪਾਂ ਗੁੱਸਾ ਚੜਾਉਣਾ ਬੰਦੇ ਨੂੰ, ਕਿਵੇਂ ਆ
ਹਾਂ ਬਈ, ਗੁੱਸਾ ਤਾਂ ਹੁਣੇ ਭੱਜ ਜਾਣਾ ਉਹਨੇ, ਉਹਦੇ ਤੁਸੀਂ ਕੈਮਰਾ ਲੈ ਕੇ ਜਾਓਗੇ ਜਿਹਦੇ ਭੱਜ ਜਾਣਾ, ਗੁੱਸਾ ਇੰਨਾ ਹੀ ਕਰ ਜਾਣਾ ਉਹਨੇ। ਹਾਂ।
ਬਾਈ? ਇਸ ਕੱਲ ਬਾਈ ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ ਵੀਰ ਜੀ। ਵਿਕਰਮਜੀਤ ਸਿੰਘ।
ਤੁਸੀਂ ਬਾਈ ਕੀ ਕਿਹੜੇ ਗੇ- ਗੇੜੇ ਤੇ ਹੁੰਦੇ ਤੁਸੀਂ?
ਹਾਂਜੀ, ਮੈਂ ਗੱਡੀ ਚਲਾਉਂਦਾ ਵਾਂ ਜੀ।
ਠੀਕ ਹੈ। ਕਿਹੜੀ ਗੱਡੀ ਹੈ ਬਾਈ?
ਮੇਰੇ ਕੋਲ ਲੇਲੈਂਡ ਹੈ ਜੀ।
ਅੱਛਾ ਜੀ।
ਹਾਂਜੀ।
ਕਿਹੜੇ ਰੂਟਾਂ ਤੇ ਬਾਈ ਫਿਰ ਸਭ ਤੋਂ ਵੱਧ
ਸਾਊਥ ਲਾਈਨ 'ਤੇ ਜਾਈਦਾ ਜੀ ਜ਼ਿਆਦਾ।
ਸ- ਅਹ ਸਭ ਤੋਂ ਵੱਧ ਸ਼ਹਿਰ ਕਿਹੜਾ ਪਸੰਦ ਆ ਪੰਜਾਬ ਨੂੰ ਛੱਡ ਕੇ? ਪੰਜਾਬ ਤਾਂ ਚਲੋ ਸਾਰਿਆਂ ਨੂੰ ਨਾ।
ਨਹੀਂ ਜੀ, ਪੰਜਾਬ ਨੂੰ ਛੱਡ ਕੇ ਤਾਂ ਕੋਈ ਚੀਜ਼ ਪਸੰਦ ਨਹੀਂ ਗੀ।
ਨਹੀਂ, ਫਿਰ ਵੀ ਇੱਕ ਹੁੰਦਾ ਨਾ, ਚਲੋ ਪੰਜਾਬ 'ਚ ਤਾਂ ਆਪਾਂ ਰਹਿੰਦੇ ਆ, ਉਹ ਤੇ ਜੰਮੇ ਪਲੇ ਉਰੇ ਵੱਡੇ ਹੋਏ ਆ, ਉਹ ਆਪਾਂ ਨੂੰ ਉਹ ਤਾਂ ਦਿਲ ਚੋਂ ਕੱਢੇ ਨਹੀਂ ਜਾਣਾ। ਕੋਈ ਹੋਰ ਸ਼ਹਿਰ ਦੱਸੋ ਇੰਡੀਆ ਦਾ, ਕੋਈ ਕਿਹੜਾ ਸ਼ਹਿਰ ਵਧੀਆ ਲੱਗਦਾ ਸਭ ਤੋਂ ਵੱਧ?
ਬੈਂਗਲੌਰ।
ਬੈਂਗਲੌਰ।
ਹਾਂਜੀ।
ਉੱਥੋਂ ਦੀ ਕੋਈ ਯਾਦ ਦੱਸੋ ਫਿਰ।
ਯਾਦ ਉੱਥੇ ਜਿੱਥੇ ਸ਼ੋਲੇ ਫਿਲਮ ਬਣੀ ਸੀ, ਉਹ ਵਧੀਆ, ਬਹੁਤ ਵਧੀਆ ਏਰੀਆ ਵਾ ਜੀ। ਸਭ ਤੋਂ ਵਧੀਆ ਏਰੀਆ ਜੀ ਇਸ ਟਾਈਮ।
ਠੀਕ ਹੈ ਬਾਈ। ਠੀਕ ਹੈ ਬਾਈ।
ਇਹ ਗ੍ਰੀਨ ਸਿਟੀ ਹੈ ਜੀ ਉਹ।
ਠੀਕ ਹੈ ਜੀ।
ਜਾਣੀ ਜੀ ਲੱਗਦਾ ਜੀ ਹਰ ਚੀਜ਼ ਦੇ ਵਿੱਚ ਉੱਥੇ।
ਠੀਕ ਹੈ ਜੀ।
ਇੱਕ ਸਿਰਫ ਭਾਸ਼ਾ ਦਾ ਫਰਕ ਹੈ ਜੀ।
ਠੀਕ ਹੈ ਜੀ।
ਹਾਂਜੀ, ਬਸ।
ਫਿਰ ਬਾਈ ਬੋਲੀ ਬੋਲੀ ਬੋਲ ਲੈਂਦੇ ਉੱਧਰ?
ਨਹੀਂ ਜੀ, ਹਿੰਦੀ 'ਚ ਗੱਲ ਕਰ।
ਪੰਜਾਬੀ ਉੱਧਰ ਸਮਝ ਆ ਜਾਂਦੀ ਸਾਰਿਆਂ ਨੂੰ?
ਪੰਜਾਬੀ ਆ ਕਈ ਬੰਦੇ ਨੂੰ ਆਉਂਦੀ ਆ ਜੀ, ਦਸ ਵੀਹ ਪਰਸੈਂਟ ਬੰਦਿਆਂ ਨੂੰ।
ਠੀਕ
ਉਹ ਆ ਸਾਰੇ ਆਪਰੇਟਰ ਬੈਠੇ ਆ ਜੀ, ਆਪਣੇ ਮਾਲਕ ਬੰਦੇ ਵੀ ਹੈਗੇ ਇਹਨਾਂ 'ਚ, ਡਰਾਈਵਰ ਵੀ ਹੈਗੇ ਆ।
ਜੀ।
ਸਾਡੇ ਵੱਲੋਂ ਇੱਕ ਸਰਕਾਰ ਨੂੰ ਗੁਜ਼ਾਰਿਸ਼ ਆ ਕਿ ਜਿੰਨੇ ਵੀ ਆਪਰੇਟਰ ਆ ਜਾਂ ਮਾਲਕ ਆ, ਉਹਦੇ ਵਿੱਚ ਡਰਾਈਵਰ ਵੀ ਆ, ਉਹਨਾਂ ਵਾਸਤੇ ਕੋਈ ਨਾ ਕੋਈ ਬੀਮਿਆਂ ਦੀ ਸਹੂਲਤ ਹੋਣੀ ਚਾਹੀਦੀ ਹੈ ਜੀ।
ਜੀ ਜੀ।
ਕਿਸੇ ਆਪਰੇਟਰ ਕੋ ਮਾਲਕ ਕੋ ਇੱਕ ਗੱਡੀ ਹੈ ਜੀ, ਕਿਸੇ ਕੋ ਦੋ ਆ।
ਜੀ।
ਬਾਕੀ ਕੰਮਕਾਰ ਦੇ ਵਿੱਚ ਬਹੁਤ ਫਰਕ ਹੈ ਜੀ ਇੱਥੇ ਆਪਣੇ ਇੰਡਸਟਰੀ ਦਾ।
ਜੀ
ਇੰਡਸਟਰੀ ਬਹੁਤ ਜ਼ਿਆਦਾ ਕੰਮ ਘੱਟ ਘੱਟ ਕੰਮ ਦੇ ਰੱਖੀ ਦੇ ਦੇ ਰਹੀ ਹੈ ਉਰੇ।
ਜੀ
ਤੇ ਸਾਡੇ ਜਿੰਨੇ ਵੀ ਆਪਰੇਟਰ ਹੈ, ਇਹਨਾਂ ਦੇ ਦੇਖੋ ਤੀਹ ਤੀਹ, ਚਾਲੀ ਚਾਲੀ, ਪੰਜਾਹ ਪੰਜਾਹ ਹਜ਼ਾਰ ਰੁਪਇਆ ਕਿਸ਼ਤਾਂ ਹੈ। ਡਰਾਈਵਰ ਵੀ ਆ, ਇੱਕ ਇੱਕ ਦੋ ਦੋ ਡਰਾਈਵਰ ਇਹਨਾਂ ਦੇ ਕੋਲ ਗੱਡੀਆਂ ਤੇ ਉਹਨਾਂ ਉਹਨਾਂ ਦੀਆਂ ਤਨਖਾਹਾਂ ਵੀ ਹੈਗੀਆਂ ਵਾ।
ਬਿਲਕੁਲ ਜੀ। ਜੀ
ਬਾਕੀ ਸਭ ਚੀਜ਼ਾਂ ਦੇ ਵਿੱਚ ਜਾਣੀ ਸਰਕਾਰ ਨੂੰ ਇਹਨਾਂ ਨਾਲ ਐਗਰੀ ਹੋਣਾ ਚਾਹੀਦਾ ਜੀ।
ਜੀ ਬਿਲਕੁਲ।
ਠੀਕ ਹੈ ਜੀ। ਇੱਥੇ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ ਜਾਣੀ ਕੁਛ ਗਲਤ ਵੀ ਹੋ ਰਿਹਾ, ਕੁਛ ਸਹੀ ਵੀ ਹੋ ਰਿਹਾ ਇਹਨਾਂ ਦੇ ਵਿੱਚ।
ਠੀਕ ਹੈ ਜੀ।
ਬਾਕੀ ਅਸੀਂ ਸਰਕਾਰ ਨੂੰ ਇਹ ਗੁਜ਼ਾਰਿਸ਼ ਕਰਦੇ ਹਾਂ, ਸਭ ਤੋਂ ਵੱਡੀ ਕੋਈ ਵੀ ਆਪਰੇਟਰ ਨਵੀਂ ਗੱਡੀ ਲਿਆਉਂਦਾ ਜਾਂ ਪੁਰਾਣੀ ਲੈਂਦਾ ਵਾ, ਉਹਨਾਂ ਦੇ ਕਾਗਜ਼ ਪੱਤਰਾਂ ਨੂੰ ਛੇ ਛੇ ਮਹੀਨੇ ਜਾਂ ਸੱਤ ਸੱਤ ਅੱਠ ਅੱਠ ਮਹੀਨੇ ਲੱਗ ਰਹੇ ਹੈ।
ਜੀ ਜੀ ਕੋਡ ਲੈ।
ਅਸੀਂ ਇਹ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ, ਸਾਡੇ ਵਿੱਚ ਸਭ ਤੋਂ ਵੱਧ ਆਪਰੇਟਰ ਬੰਦੇ ਦੇ ਉੱਪਰ ਇੰਡੀਆ ਦਾ ਕਾਰੋਬਾਰ ਹੈ, ਡਰਾਈਵਰ ਬੰਦੇ ਦਾ ਵੀ, ਮਾਲਕ ਬੰਦੇ ਦਾ ਵੀ।
ਠੀਕ ਹੈ ਜੀ। ਜੀ
ਇੰਡੀਆ ਚੱਲ ਰਿਹਾ ਤਾਂ ਟਰਾਂਸਪੋਰਟ ਲਾਈਨ ਦੇ ਉੱਪਰ ਚੱਲ ਰਿਹਾ ਹੈ ਜੀ।
ਬਿਲਕੁਲ ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ।
ਠੀਕ ਹੈ ਜੀ।
ਹੁਣ ਅਸੀਂ ਉਹ ਪੁਕਾਰ ਵੀ ਦਿਖਾਉਣੇ ਆ, ਜਦੋਂ ਸਾਰੇ ਡਰਾਈਵਰ ਵੀਰ ਇਕੱਠੇ ਹੁੰਦੇ ਆ, ਕਿੱਦਾਂ ਪੁਕਾਰ ਲੱਗਦੀ ਆ, ਕਿੱਦਾਂ ਉਹ ਗੇੜਾ ਚੱਕਦੇ ਆ, ਆਓ ਦਿਖਾਉਣੇ ਆ। ਬਾਜੀ ਬਾਈ ਬਾਈ ਫਿਰ ਤੁਸੀਂ ਕਿਵੇਂ ਪੁਕਾਰ ਕਰਦੇ ਹੋ, ਮਾੜਾ ਜਿਹਾ ਦਰਸ਼ਕਾਂ ਨੂੰ ਦੱਸੋ, ਠੀਕ ਹੈ, ਕਿਵੇਂ ਬੋਲੀ ਲੱਗਦੀ ਆ, ਕਿਵੇਂ ਗੇੜਾ ਚੱਕਦੇ ਆ, ਦੱਸੋ ਜੀ।
ਹਾਂਜੀ, ਮੈਂ ਪੁਕਾਰ ਕਰਕੇ ਬਸ ਪੁਕਾਰ ਹੀ ਕਰ ਰਿਹਾ ਜੀ ਹੁਣ, ਦੇਖ ਲਓ।
ਜੀ ਜੀ ਜੀ।
ਸੁਪਰੀਮ ਤੇ ਇੱਕ ਜੀਰਕਪੁਰ ਪ੍ਰਭਾਤ, ਇੱਕ ਸੁਪਰੀਮ ਤੇ ਆ ਪਠਾਨਕੋਟ ਕਰਾਇਆ ਟੂਪੇ, ਟੈਂਟ ਦਾ ਸਮਾਨ ਆ ਜਾਹੂ ਹਿਮਾਚਲ। ਲੌਂਗ ਪਹਿਲੀ ਲਾਈਨ ਮਾ, ਦੂਸਰੀ ਲਾਈਨ ਮਾ, ਤੀਸਰੀ ਲਾਈਨ ਮਾ, ਚੌਥੀ ਲਾਈਨ ਮਾ, ਸਟੈਂਡ ਪਰ ਪਹਿਲੀ ਮਾ, ਸਤਵੰਜਾ ਇਕਹੱਤਰ ਜਾਹੂ ਪਠਾਨਕੋਟ ਕਰਾਇਆ ਟੂਪੇ, ਦੂਸਰੀ ਲਾਈਨ ਮਾ, ਤੀਸਰੀ ਲਾਈਨ ਮਾ, ਚੌ ਸਤਾਹਠ ਇਕਵੰਜਾ।
ਸੋਜਾ ਇਕੱਤਰ ਲਾ ਦੇ ਯਾਰ, ਜਾਹੂ ਲਾ ਦੇ।
ਚਲੋ ਜੀ, ਜੀਰਕਪੁਰ ਪਹਿਲੀ, ਦੂਸਰੀ ਲਾਈਨ ਮਾ, ਤੀਸ ਨਾ ਸੁਪਰੀਮ ਤੇ ਕਰੇਟ, ਤੀਸਰੀ ਲਾਈਨ ਮਾ, ਚੌਥੀ ਲਾਈਨ ਮਾ, ਸਟੈਂਡ ਪਰ ਪਹਿਲੀ, ਦੂਸਰੀ ਮਾ, ਤੀਸਰੀ ਮਾ, ਚੌਥੀ ਮਾ। ਜਾਓ ਬਈ, ਜ਼ਰੂਰੀ ਮਾਲ ਦੇਣਾ ਆਇਓ। ਨੱਬੇ ਅੜਤਾਲੀ। ਚਲੋ ਜੀ।
ਤੁਸੀਂ ਦੱਸੋ ਕੋਈ ਪੁਕਾਰ ਬਾਰੇ, ਕਿਵੇਂ ਦਾ, ਕਿੰਨੇ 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 ਟਾਈਮ ਬਾਅਦ ਲੱਗਦੀ ਹੈ ਬਈ?
ਹਰ ਸਰ ਹਰ ਅੱਧੇ ਘੰਟੇ ਬਾਅਦ ਸਾਰੀਆਂ ਕੰਪਨੀਆਂ ਤੋਂ ਜਿੱਦਾਂ ਵੀ ਬੁਕਿੰਗ ਆਉਂਦੀਆਂ ਨੇ, ਉੱਦਾਂ ਸਾਡੇ ਮੁੰਸ਼ੀ ਪੁਕਾਰ ਕਰਦੇ ਨੇ।
ਜੀ ਠੀਕ ਹੈ ਜੀ।
ਜਿਸ ਵੀ ਲਾਈਨ ਤੋਂ ਜਾਂਦੇ ਨੇ ਉਸ ਲਾਈਨ ਜੀ।
ਜੀ
ਹਰ ਡਰਾਈਵਰ ਦੀ ਆਪਣੀ ਆਪਣੀ ਲਾਈਨ ਹੈ ਜੀ। ਕੋਈ ਸਾਊਥ ਨੂੰ ਚੱਲਦਾ, ਕੋਈ ਹਿਮਾਚਲ ਨੂੰ ਚੱਲਦਾ ਜੀ, ਤੇ ਕੋਈ ਹਰਿਆਣਾ, ਯੂਪੀ, ਇੱਦਾਂ ਚੱਲਦੇ ਨੇ।
ਠੀਕ ਹੈ ਜੀ ਜੀ
ਉਸੇ ਉਸੇ ਹਿਸਾਬ ਨਾਲ ਉਹ ਚੱਲਦੇ ਨੇ, ਉਸੇ ਹਿਸਾਬ ਨਾਲ ਆਪਣੇ ਨੰਬਰ, ਇਹਨਾਂ ਦੇ ਨੰਬਰ ਨੇ।
ਠੀਕ ਹੈ ਜੀ।
ਸਾਡੇ ਇੱਥੇ ਨਾ ਲਾਈਨਾਂ ਬਣੀਆਂ ਵੀਆਂ ਨੇ ਜੀ, ਉੱਥੇ ਨੰਬਰ ਲਿਖਿਆ ਹੁੰਦਾ ਔਰ ਸੀਰੀਅਲ ਬੋਲਦੇ ਨੇ ਵੀ ਇਹ ਨੰਬਰ ਸਾਡਾ ਲਗਾ ਦਿਓ, ਉੱਦਾਂ ਉਹਨਾਂ ਦਾ ਨੰਬਰ ਲੱਗ ਜਾਂਦਾ ਜੀ।
ਠੀਕ ਹੈ ਜੀ। ਜੀ ਠੀਕ ਹੈ
ਜਿੱਦਾਂ ਪਟਿਆਲੇ ਦਾ ਪਟਿਆਲਾ ਪੈਗ ਮਸ਼ਹੂਰ ਹੈ ਤੇ ਪਟਿਆਲਾ ਸਲਵਾਰ ਮਸ਼ਹੂਰ ਹੈ, ਇੱਦਾਂ ਹੀ ਸਾਡੀ ਪੁਆਧੀ ਮਸ਼ਹੂਰ ਹੈ ਪੂਰੇ ਹਿੰਦੁਸਤਾਨ 'ਚ ਜੀ।
ਜੀ ਜੀ ਮਸ਼ਹੂਰ ਆ। ਠੀਕ
ਇਹ ਖਿਚੜੀ ਭਾਸ਼ਾ ਜੀ, ਬਾਰਡਰ ਦੇ ਨੇੜੇ ਦੀ, ਸਭ ਹਿੰਦੀ ਵੀ ਮਿਕਸ ਹੁੰਦੀ ਹੈ, ਪੰਜਾਬੀ ਮਿਕਸ ਹੁੰਦੀ ਹੈ, ਪਰ ਸਾਡੀ ਹੈਗੀ ਬੜੀ
ਜੀ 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 ਵਧੀਆ ਵਾ।
ਸਾਨੂੰ ਮਾਣ ਹੈ ਆਸਾਰਾਮ ਜੀ ਤੇ
ਮਸ਼ਹੂਰ ਹੈ ਜੀ ਪੁਆਧੀ ਭਾਸ਼ਾ। ਮਾਣ ਆਪਣੀ ਪੁਆਧੀ ਭਾਸ਼ਾ ਤੇ ਜੀ।
ਅੱਛਾ ਜੀ।
ਕਿ ਉਹ ਵੀ ਪੁਆਧੀ ਸੀ, ਆਪਾਂ ਹੀ ਪੁਆਧੀ ਹੈ।
ਜੀ ਜੀ
ਹਾਂ ਜੀ, ਆਪਣੇ ਇਲਾਕੇ ਦੇ ਜੀ।
ਆਪਣੇ ਇਲਾਕੇ ਕੇ ਦਿਓ,
ਜੀ ਜੀ
ਬਹੁਤ
ਚੰਡੀਗੜ੍ਹ ਕੇ ਨੇੜੇ ਦੇ।
ਜੀ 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 ਜੀ
ਵਧੀਆ ਇਲਾਕਾ ਜੀ ਸਾਡਾ, ਇਹ ਜੀ ਕੋਈ ਗੱਲ ਨਹੀਂ, ਬਹੁਤ ਚੰਗਾ।
ਆਸਾਰਾਮ ਜੀ ਦੇ ਵੀਹ ਸਾਲ ਪਹਿਲੀਆਂ ਕਹੀ ਵੀ ਗੱਲਾਂ ਅੱਜ ਸੱਚ ਹੋ ਰਹੀਆਂ, ਸਾਨੂੰ ਬੜਾ ਮਾਣ ਹੈ।
ਬਿਲਕੁਲ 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 ਜੀ।
ਸਾਨੂੰ ਇਹ ਵੀ ਮਾਣ ਆ ਅਸੀਂ ਪੁਆਧੀ ਆ।
ਬਿਲਕੁਲ ਜੀ।
ਹਾਂ।
ਫਿਰ ਆਪਣੀ ਬਾਤ ਕੇ ਜਾਂ ਹੁਣ ਮੈਂ ਆਪਣਾ ਫਤਿਹਗੜ੍ਹ ਸਾਹਿਬ ਆਪਣੇ ਪੁਆਧ ਚ ਬੜੀ ਫਖਰ ਵਾਲੀ ਗੱਲ ਹੈ ਵੀ ਆਪਣੇ ਇਲਾਕੇ 'ਚ ਕੁਰਬਾਨੀਆਂ ਕਰੀ ਛੋਟੇ ਸਾਹਿਬਜ਼ਾਦਿਆਂ ਨੇ, ਇਹ ਵੀ ਮਾਰੇ ਇਲਾਕੇ ਮਾਂ ਹੀ ਹੋਈਆਂ ਜੀ।
ਬਿਲਕੁਲ। ਜੀ ਜੀ ਬਿਲਕੁਲ ਜੀ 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 ਜੀ
ਇਸ ਕਰਕੇ ਆਪਾਂ ਨੂੰ ਚਲੋ ਮਾਣ ਹੈ ਜੀ, ਹਾਂਜੀ, ਇਸ ਧਰਤੀ ਤੇ, ਪੰਜਾਬ ਤੇ ਵੀ, ਆਪਣੇ ਇਲਾਕੇ ਤੇ ਵੀ।
ਬਾਈ ਜਦੋਂ ਜੀ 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 ਬਾਈ ਜਦੋਂ ਜਦੋਂ ਤੁਸੀਂ ਸਾਰੇ ਜਣੇ ਇਕੱਠੇ ਹੁੰਦੇ ਹੋ ਹਨਾ, ਉਦੋਂ ਫਿਰ ਕਿੱਦਾਂ ਦੀਆਂ ਗੱਲਾਂ ਹੁੰਦੀਆਂ ਨੇ, ਜਾਂ ਉਹ ਥੋੜ੍ਹੀਆਂ ਗੱਲਾਂ ਦੱਸੋ ਵਧੀਆ ਵਧੀਆ ਮਸਾਲੇ ਵਾਲੀਆਂ ਵੀ ਆ ਵੀ ਮਜ਼ਾਕ ਕਿਵੇਂ ਕਰਦੇ ਹੋ ਨਾ?
ਹਾਂਜੀ ਹਾਂਜੀ। ਬਸ ਇਹ ਦੂਏ ਨੂੰ ਮਜ਼ਾਕ
ਹੁਣ ਤੁਹਾਡੇ ਕੋਲ ਇੰਨੇ ਬੰਦੇ ਖੜੇ ਆ, ਕਦੇ ਦੱਸ ਦਿਓ ਨਾ ਮਜ਼ਾਕ ਲਾ ਕੇ।
ਬਾਜੀ ਹੁਣ ਕਈ ਵਾਰੀ ਪਰਸਨਲ ਵੀ
ਪਾਲੇ ਨੂੰ
ਹੈਂ ਕੋਈ ਨਾ ਮਾੜਾ ਮੋਟਾ ਹੋ ਜਾਓ
ਪਰਸਨਲ ਵੀ ਹੋ ਜਾਈ ਕਈ ਵਾਰ, ਕਈ ਵਾਰ
ਪਾਲੇ ਗੱਲ ਕਰ ਲੈ ਮਜ਼ਾਕ।
ਕਰੋ।
ਪਾਲੇ ਗੱਲ ਕਿਆ, ਪਾਲਾ ਲੋਟ ਹੋਇਆ ਵਾ, ਮੈਂ ਵੀ ਲੋਟ ਨਹੀਂ ਹੈਗਾ।
ਹੈ ਜੀ
ਮੈਂ ਕਸਮਾ ਲੋਟ ਹੋ ਗਿਆ, ਤੈਂ ਗੱਡੀ ਲੈ ਲਈ, ਮੈਂ ਵੀ ਲੈ ਲਈ, ਮੈਂ ਵੀ ਫਸ ਗਿਆ, ਤਾਂ
ਲੋਟ ਤਾਂ ਹੋਇਆ ਵਾ।
ਉਹ ਪਾਲੇ ਕਹਦੇ ਮੇਰੀ ਪਾਲੇ ਗੱਲ
ਹੀ ਫਸ ਗਿਆ। ਤਾਰੀ ਜਾ ਕਿਸ਼ਤਾਂ
ਇਹ ਆਪਣਾ ਤਾਂ ਇਸ ਤਰ੍ਹਾਂ ਜੀ ਦੇਖੋ ਯਹਾਂ
ਦਾ ਪਾਲੇ ਗੱਲ ਦਾ ਉਹ ਕੰਮ ਹੋਇਆ ਵਾ, ਨਾਨਕ ਵਾਰੀ ਨਾਨਕਾ ਚੜੀ ਰੇਤ ਦੀ ਰਾਤ ਹੈ।
ਯਾਰ
ਇਹ ਵੀ ਹਾਂ ਇੱਕ ਦੂਏ ਕੇ ਨਾਮ ਰੱਖਦੇ हैं जी प्यार में, जिस तरह हमारे भाई साहब बैठे उनका नाम तालिबान रखा हुआ।
ਕਿਹੜਾ?
हाँ जी, देखो लग रहा है तालिबान है जी, ठीक नहीं?
ਅੱਛਾ,
ये कहीं यहाँ का आधा चम्मच भी रखा हुआ जी।
ਕੌਣ ਅੱਧਾ ਚਮਚ ਕਿਹੜਾ ਕਿਹੜਾ?
है जी, है नहीं जी, हाँ ना खड़िया जी।
ਅੱਛਾ
ਭਾਜੀ ਗੱਡੀਆਂ ਦੇ ਨਾਂ ਤੇ ਵੀ ਰੱਖ ਦਿੰਦੇ, ਜਿੱਦਾਂ ਭਾਈ ਜੀ ਦਾ ਕਲੱਚ ਰੱਖਿਆ ਵਾ ਜੀ, ਏਦਾਂ ਹੀ ਰੱਖ ਦਿੰਦੇ ਜੀ।
ਹਾਂ
ਕਲਾਚ
ਨਾਲੇ ਗੱਲ ਹੋਰ ਹੈ ਜੀ, ਚਲੋ ਵੈਸੇ ਨਸ਼ਾ ਕਿਸੇ ਨੂੰ ਕਰਨਾ ਨਹੀਂ ਚਾਹੀਦਾ, ਨਾ ਨਸ਼ਾ ਨੂੰ ਪ੍ਰਮੋਟ ਕਰ ਰਹੇ ਆਪਾਂ, ਪਰ ਇੱਕ
ਜੀ ਬਿਲਕੁਲ
ਆਜੋ ਸਰਪੰਚ
ਦੂਜਾ ਕੋਈ ਜਦੋਂ ਜਦੋਂ ਚਾਅ ਜੇ ਚ ਹੁੰਦਾ ਨਾ, ਉਹਨੂੰ ਕਹਿ ਦੇਣਾ ਯਾਰ ਤੇਰੀ ਵਧੀਆ ਖਾਧੀ ਲੱਗਦੀ ਹੈ ਯਾਰ,
ਜੀ
ਆਜੋ।
ਜਿਵੇਂ ਨਾ ਇੱਕ ਦੂਜੇ ਨੂੰ ਟੀਚਰ ਜੀ ਕਰੇ ਵੀ ਯਾਰ ਤੇਰਾ ਤਾਂ ਵਧੀਆ ਜਿਹਾ ਸਮਾਨ।
ਬਿਲਕੁਲ
ਇਹ ਸਾਡੇ ਗੁਲਜ਼ਾਰ ਜੀ ਹੈਗੇ ਸਰਪੰਚ ਜੀ ਟਵਾਣਾ ਤੋਂ।
ਜੀ ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੌਨ ਸਾਹਿਬ, ਤੁਸੀਂ ਸਾਡੇ ਪਿੰਡ ਜਾਂ ਆਪਣੀ ਯੂਨੀਅਨ ਮਾ ਪ੍ਰੋਗਰਾਮ ਲੋਕਾਂ ਨੂੰ ਦਿਖਾਣੇ ਵਾਸਤੇ ਆਏ ਆ।
ਜੀ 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 ਬਿਲਕੁਲ ਬਿਲਕੁਲ
ਬਾਕੀ ਸਾਨੂੰ ਸੇਵਾ ਦੱਸੋ, ਕਿਸ ਬਾਰੇ ਮੈਂ ਬੋਲਣਾ, ਕਿਸ ਬਾਰੇ ਮੈਂ ਕਹਿਣਾ।
ਜੀ। ਤੁਸੀਂ ਜੋ ਮਰਜ਼ੀ ਤੁਹਾਡੇ ਦਿਲ 'ਚ ਹੈਗਾ, ਕੋਈ ਜਵਾਨੀ ਦੀ ਯਾਦ, ਕੋਈ ਬਚਪਨ ਦੀ ਯਾਦ, ਕੋਈ ਹੁਣ ਦੀ ਯਾਦ, ਜੋ ਮਰਜ਼ੀ ਤੁਸੀਂ ਸਾਂਝਾ ਕਰਨਾ ਹੋਵੇ ਤਾਂ ਕਰ ਦਿਓ,
ਜ਼ਰੂਰ ਜੀ, ਪੁਆਧੀ ਮੈਂ ਕਰਦੇ ਆ।
ਪੁਆਧ ਮੈਂ ਕਰ ਦਿਓ। ਹਾਂ
ਸਾਡੇ ਮਤਲਬ ਥੋੜੀ ਜਿਹੀ ਪੰਜਾਬੀ ਕਈ ਕਈ ਬੋਲਦੇ ਆ ਆਪਾਂ।
ਹਾਂ ਹਾਂ ਕੋਈ ਨਾ ਕੋਈ ਨਾ
ਮਾਰਾ ਨਾ ਐਸਾ ਕੰਮ ਹੋਏ ਕਰਾ ਤਾ ਅਸੀਂ, ਜਿਸ ਤਰ੍ਹਾਂ ਕੋਈ ਪੰਜਾਬ ਮਾ ਦੇ ਮਾਰੇ ਕੰਨੀ ਆਏ ਕਰਾ ਤਾਂ ਕੋਈ ਨਾ, ਮੈਂ ਨਿਊ ਕਹੇ ਕਰਾਂ ਦੇ ਲੋਕ ਵੀ ਜਦ ਹਮ ਮਾਰਾ ਆਵਾਂਗੇ ਤਾਂ ਕਿਆ ਲੈ ਕੇ ਆਵਾਂਗੇ, ਔਰ ਜਦ ਹਮ ਥਾਰਾ ਜਾਵਾਂਗੇ ਨਾ ਹਮ ਕਿਆ ਦੇਂਗੇ ਮਾਨੂੰ।
ਜੀ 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 ਜੀ
ਤੋ ਇਸ ਕਰਕੇ ਹਮਾਰੇ ਲੋਕ ਭੋਲੇ ਭਾਲੇ ਦੇ, ਤੋ ਮਾਨੂੰ ਲੋਕ ਇਸ ਤਰ੍ਹਾਂ ਕੀ ਚੀਜ਼ਾਂ ਮੈਂ ਭੁਲਾ ਲੈ ਕਰਾਂ ਦੇ।
ਜੀ
ਇਹ ਵੀ ਮਾਰਾ ਔਰ ਅਸੀਂ ਬਹੁਤ ਲੀਡਰ ਆਵਾਂ, ਮਾਰੇ ਏਰੀਏ ਦਾ ਕੋਈ ਲੀਡਰ ਨਹੀਂ ਹੈ ਐਡਾ।
ਬਿਲਕੁਲ ਜੀ
ਅੱਜ ਤਾਈਂ ਐਮ ਐਲ ਏ ਮੇਰਾ ਖਿਆਲ ਦੋ ਤਿੰਨ ਉਰ ਅਸੀਂ ਬਾਹਰ ਹੋ ਕੇ ਬਣੇ ਆ, ਮਾਰੇ ਏਰੀਏ ਦਾ ਨਹੀਂ ਬਣਿਆ ਹੈ।
ਜੀ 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 ਜੀ
ਤੋ ਲੋਕ ਭੋਲੇ ਭਾਲੇ ਆ, ਮਾਰੇ ਥਾਰੇ ਵਾਲਾ ਸਿਸਟਮ ਤਾਂ ਅਸੀਂ ਚਲੋ ਰਿਹਾ ਜਾਂ ਸਾ ਚੱਲ ਰਿਹਾ ਆ, ਇਸ ਕਰਕੇ ਭੜੋਲੇ ਆ ਮਾਨੂੰ ਲੋਕ।
ਹਾਂਜੀ ਹਾਂਜੀ ਠੀਕ ਹੈ ਜੀ
ਤੋ ਮੈਂ ਤਾਂ ਇਹੀ ਚੀਜ਼ ਕਹਿਣਾ ਚਾਹਾਂ
शरीफ मतलब सादे लोग हैं, थोड़े ठंडे दिमाग के, लड़ने भिड़ने नहीं, बस
ਜੀ।
ਅਗਰ ਆਪਾਂ ਜ਼ਿਆਦਾ ਕਈ ਵਾਰ ਆਪਾਂ ਪੰਜਾਬ ਵੀ ਚਲੇ ਜਾਹਾਂ, ਜਦੀ ਕਹਦੇ ਉਹ ਆ ਗਏ ਰੇ ਥਾਰੇ ਮਾਰੇ।
आपसदारी वाले हैं। हाँ।
ਤਾਰੇ ਮਾਰੇ
ਜਾਂ ਹੁਣ ਸਾਡਾ ਡੇਰਾ ਬਸੀ ਏਰੀਆ ਮਾਰੇ ਵਾਲਾ, ਇਸ ਏਰੀਏ ਵਰਗਾ ਜਮੀ ਸ਼ਾਂਤਮਈ ਏਰੀਆ ਕਹੀਂ ਨਹੀਂ ਹੈ।
ਜੀ ਜੀ ਬਿਲਕੁਲ
ਜਿਹੜਾ ਮਰਜ਼ੀ ਚਲੇ ਜਾਓ ਬਾਹਰ ਤੇ ਥੋੜੀ ਸੀ ਦੂਰ ਚਲੇ ਜਾਓ, ਹੋਰ ਅਸੀਂ ਰਾਜਪੁਰਾ ਟੱਪ ਜਾਓ, ਉਨ ਲੋਕਾਂ ਮਾ ਹਰ ਮਾਰੇ ਲੋਕਾਂ ਮਾ ਜ਼ਮੀਨ ਸਮਾਨ ਦਾ ਫਰਕ।
ਜੀ ਜੀ ਬਿਲਕੁਲ
ਮਾਰੇ ਲੋਕ ਪਿਆਰ ਵੀ ਕਰਾਂ, ਕਿਸੇ ਗੱਲ ਜ਼ਿਆਦਾ ਧੋਖਾ ਧੜੀ ਵਾਲਾ ਸਿਸਟਮ ਨਹੀਂ ਹੈ।
ਜੀ ਜੀ
ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਸੁਣਾ ਕੇ ਹਟਿਆ, ਮਹਾਰਾਜ ਚੰਡੀਗੜ੍ਹ ਕੇ ਵਿੱਚ ਜਿਤਨੇ ਵੀ ਲੋਕ ਰਹਿ ਰਹੇ ਨੇ ਬਾਹਰ, ਫਰੀਦਕੋਟ, ਤੇਰੇ ਸੰਗਰੂਰ, ਨਾਭੇ ਕੇ ਜਿਤਨੇ ਵੀ ਇੱਧਰ ਕੇ ਹੈ ਆ ਨੇ, ਔਰ ਅਸੀਂ ਦੇਖ ਲਿਓ ਰਾਜ ਕਰ ਰਹੇ ਕੋਠੀਆਂ ਪੈ ਲਈ, ਮਾਰੇ ਲੋਕ ਵਿਚਾਰੇ ਉਰੀ ਕੇ ਉਰੀ ਆ।
ਬਿਲਕੁਲ ਜੀ, ਬਿਲਕੁਲ ਹੋ ਰਹੀ ਹੈ ਜੀ।
ਫੇਰ ਇਸ ਚੀਜ਼ ਦਾ ਬੜਾ ਫਰਕ ਹੈ। ਭੋਲੇ ਭਾਲੇ ਲੋਕ ਆ ਨੇ, ਦਬਾ ਵੀ ਹੈ, ਡਰਾ ਵੀ ਹੈ।
ਬਾਈ ਤੁਸੀਂ ਦੱਸੋ ਤੁਹਾਡਾ ਜਿਹੜਾ ਕਿਹੜਾ ਡਰਾਈਵਰ ਜਿਹਨੂੰ ਇਹ ਮਿਹਣਾ ਪੈਂਦਾ, ਤੇਰੀ ਵੀ ਡਰਾਈਵਰ ਆ ਟਰੱਕਾਂ ਵਾਲਾ, ਉਹ ਕਿੱਥੇ ਜਾਂਦੀ ਤਨਖਾਹ? ਕਿਹੜਾ ਡਰਾਈਵਰ ਸਭ ਤੋਂ ਹੈ ਨੀ?
ਬਾਬਾ
ਬਾਬੇ ਤੋਂ ਬਾਹਰ ਵੀ ਆਓ ਯਾਰ, ਬਾਬਾ ਤਾਂ ਬੋਲਦੇ ਨਹੀਂ ਕੁਝ ਜ਼ਿਆਦਾ।
ਉਹ ਖੜਾ ਜੀ ਬਾਬਾ ਮਾਰਾ ਆਂਦਾ ਨਹੀਂ ਜੀ, ਉਹ ਸਾਹਮਣੇ ਆ ਜਾ ਅੰਕਲ, ਤਾਲਿਬਾਨ ਆ ਜਾ।
ਬਾਬੇ ਨੂੰ ਲੈ ਕੇ ਆਓ ਉਰੇ ਤੁਸੀਂ, ਬੁਲਾ ਕੇ ਧੱਕੇ ਉਹ ਬੁਲਾਓ ਤੁਸੀਂ, ਦੀਪੇ ਦਾ ਦੀਪੇ ਨੂੰ ਬੁਲਾਓ, ਬੁਲਾਓ
ਹੈਂ, ਦੀਪੇ ਨੂੰ ਦਿਓ ਜੀ ਫਿਰ।
ਬੁਲਾਓ ਜੀ ਬੁਲਾਓ।
वो बाबा जी की जहाज तनख्वाह उधर उधर और किसी की नहीं जाती, तालिबान साहब की जा रही है।
ਹਾਂਜੀ, ਉਹਦੀ ਤਨਖਾਹ ਕਿੱਧਰ ਜਾਂਦੀ ਹੈ ਫਿਰ?
हाँ, वो वो जा रही है जी उधर उधर जा रही, आड़ा दाड़ा जा रही है जी उसकी, घरा नहीं
ਹਾਂਜੀ,
ਬਹੁਤ ਖਰਚੇ ਐ, ਬਹੁਤੇ ਖਰਚੇ ਆ
जा रही प्रॉपर, बहुत खर्च।
ਕਿੱਧਰ? ਇੱਕ ਅੱਧਾ ਖਰਚੇ ਬਾਰੇ ਦੱਸੋ ਨਾ ਉਹਨਾਂ ਦੇ
ਸਾਰੇ ਖਰਚੇ, ਖਾਣ ਪੀਣ ਦੇ ਵੀ ਖਰਚੇ ਨੇ, ਤੇਲ ਪਾਣੀ ਦੇ ਵੀ ਖਰਚੇ ਨੇ, ਆਪਣੇ ਖਾਣ ਪੀਣ ਦੇ ਵੀ ਖਰਚੇ ਨੇ, ਬਹੁਤ ਖਰਚੇ।
ਜੀ। ਠੀਕ, ਪਰ ਬਾਬੇ ਤੁਸੀਂ ਮੈਨੂੰ ਲੱਗਦਾ ਆਹ ਉਮਰ ਤੋਂ ਹੀ ਤਲਾਕ, ਆਹ ਉਮਰ ਤੋਂ ਹੀ ਉਹ ਤਲਾਕ ਕਰਵਾਓਗੇ ਉਹਨਾਂ ਦਾ।
ਨਹੀਂ, ਬਾਬੇ ਦਾ ਤਲਾਕ ਨਹੀਂ ਹੁੰਦਾ, ਬਾਬਾ ਰੰਗੀਲਾ ਬੰਦਾ।
ਨਹੀਂ ਜੈਸਾ ਹੁਣ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਹੁਣ ਟੀਵੀ ਸਾਹਮਣੇ, ਜੇ ਦੇਖ ਲਿਆ ਉਧਰ ਮਾਤਾ ਜੀ ਨੇ ਫਿਰ।
ਨਹੀਂ ਨਹੀਂ ਨਹੀਂ, ਸਭ ਪਤਾ ਮਾਤਾ ਜੀ ਨੂੰ ਕੋਈ ਐਸੀ ਬਾਤ।
ਨਹੀਂ ਨਹੀਂ, ਹਾਂ ਬਾਬਾ ਤਾਂ ਸਾਰਾ, ਬਾਬਾ ਪੂਰਾ ਰਾਮ ਰਹੀਮ ਹੈ, ਸਾਰੇ ਜਾਣਦੇ ਬਾਬੇ ਦੇ ਬਾਰੇ, ਹਾਂ ਸਾਰੇ ਜਾਣਦੇ।
ਇਹ ਆਪਣੇ ਨਾ ਅਮਰੀਕ ਸਿੰਘ ਲਾਡੂ ਤੋਂ ਨੇ, ਅੰਕਲ ਵੀ ਨੇ ਆਪਣੇ।
ਜੀ ਜੀ ਜੀ
ਅੰਕਲ ਕਾਹਦੇ ਜਵਾਨ ਨੇ ਸਾਰਿਆਂ ਤੋਂ ਜਮਾ। ਵੀ ਉਹ ਕਹਿੰਦੇ ਨਹੀਂ ਵੀ ਤੂੰ ਤਾਂ ਗਾਣਾ ਨਾ ਰੋਗ ਤਾਂ ਇੱਕ ਮਾੜਾ ਵੀ ਤੂੰ ਤਾਂ ਦੋ ਦੋ ਲਾਈ ਫਿਰਦਾ, ਪਰ ਬਹੁਤ ਵਧੀਆ ਬੰਦਾ ਹੈ।
ਹਾਂਜੀ, ਤੂੰ ਤਾਂ ਦੋ ਦੋ ਲਾਈ ਫਿਰਦਾ
ਇਹ ਸਾਡੇ ਨਾਲ ਇੰਨਾ ਪ੍ਰੇਮ ਪਿਆਰ ਨਾਲ ਰਹਿੰਦੇ ਨੇ ਵੀ ਇੰਨਾ ਹਾਸਾ ਠੇਠਾ। ਮੰਨ ਲਓ ਜੇ ਬੰਦਾ ਘਰੋਂ ਨਾ ਪੂਰਾ ਸੈਡ ਹੈ ਵੀ ਕੋਈ ਨੁਕਸਾਨ ਹੋਇਆ ਵਾ, ਬਹੁਤ ਮਤਲਬ ਪਰੇਸ਼ਾਨ ਹੈ ਨਾ, ਕਹਣਾ ਵੀ ਗੱਲ ਕਿਹੜੀ ਹੈ ਸਾਲੀ, ਤਾਂ ਇੰਨੇ ਹਸਮੁਖ ਬੰਦੇ ਨੇ ਨਾ, ਤੁਸੀਂ ਗੱਲ ਕਰੋ ਇਹਨਾਂ ਨਾਲ ਪਤਾ ਲੱਗ ਜੂਗਾ।
ਜੀ। ਜੀ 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 ਹਾਂਜੀ ਬਾਈ ਦੱਸੋ ਫਿਰ
ਆਪਣੇ ਵਧੀਆ ਪਿਆਰ
ना ना, ऐसी भी कोई बात नहीं जी, वो आधी में चलने वाला नहीं जी।
ਜੀ। ਹਾਂ ਹਾਂ, ਬਹੁਤ ਹੀ ਚੱਲਣ ਦੋ
हाँ हाँ, असल में इनके कहने का हंस मुख का तो इस तरह ना जी, रोतो का ये आप वही हाय पिट छापा करके तो कोई हल नहीं होना है नहीं जी।
ਜੀ, ਬਿਲਕੁਲ ਜੀ
अपना जो है उस पर छोड़ो, मेहनत करो, ठीक है जी, बस इतना सिस्टम।
ਜੀ। ਬਾਈ ਜਿਹੜੇ ਜਿਹੜੇ ਦੋ ਰੋਗ ਲਾਏ ਨੇ ਉਹ ਦੱਸੋ, ਦੋ ਰੋਗਾਂ ਬਾਰੇ।
हाँ जी, ਦੋ ਡਰਾਈਵਰਾਂ ਨੂੰ ਦੋ ਹੋਇਓ ਜਹਾਂ ਜੀ ਰੋਗ ਇੰਨੇ ਕੁ ਹੋ ਜਾ ਡਰਾਈਵਰ ਹੈ ਜੀ, ਖਾਣ ਪੀਣ ਵਾਲੇ ਹੋਰ ਤਾਂ ਕੋਈ ਐਡਾ ਨਹੀਂ,
ਕਿਹੜੇ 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 ਰੋਗ ਹੈ ਤਾਂ ਦੱਸ ਦਿਓ। ਇਹ ਕੁਝ ਹੋਰ ਵੀ ਕਹਿ ਰਹੇ ਸੀਗੇ ਉਰੇ ਹੁਣ ਜਦੋਂ।
ਉਹ ਤਾਂ ਫਿਰ ਕੁਝ ਵੀ ਕਹਿ ਸਕਾਂ ਜੀ।
ਉਹ ਹੱਸੀ ਜਾਂਦੇ ਜੀ। ਉਹ ਕਹਿੰਦੇ ਨੇ, ਉਹ ਕਹਿੰਦੇ ਆ, ਜਿਸ ਤਰ੍ਹਾਂ ਚਮਕੀਲੇ ਦਾ ਗਾਣਾ ਚੱਲਦਾ, ਕਹਿੰਦਾ ਇੱਕ ਤਾਂ ਪੰਜਾਬ 'ਚ ਫਾਹਾ ਲਈ ਬੈਠਾ, ਇੱਕ ਕਲਕੱਤੇ ਲਈ ਬੈਠਾ, ਇਹੋ ਜਿਹੇ ਰੋਗ ਵੀ ਲੱਗ ਜਾਂਦੇ। ਉਹ ਕੋਈ ਨਹੀਂ, ਵਧੀਆ ਜੀ ਆਪਣਾ ਬੰਦਾ ਜੀ, ਕੋਈ ਗੱਲ ਨਹੀਂ ਹੈਗੀ।
ਠੀਕ, ਇੱਕ ਹੋਰ ਕਲਕੱਤੇ
ਦੇਖੋ ਸਿੰਗਲ ਫਿਲਟਰ ਬੰਦਾ ਆਇਓ, ਇਹ ਕਿਡਨੀ ਹੈ ਫਿਰ ਵੀ ਬਹੁਤ ਐਕਟਿਵ ਹੈ।
ਜੀ ਜੀ
ਲੋਕ ਕਹਾ ਵੀ ਤੇਰੇ ਮੈਂ ਦੋ ਹੁੰਦੀ ਫਿਰ ਤੂੰ ਕਿਆ ਕਰਦਾ।
ਜੀ ਜੀ।
ਬਾਈ ਸਾਡਾ ਕਲਾਕਾਰ ਵੀ ਇੱਕ ਬੰਦਾ
ਆਓ ਜੀ ਆਓ, ਅੱਗੇ ਨੂੰ ਆਓ ਬਾਈ। ਤੁਹਾਨੂੰ ਤੁਹਾਨੂੰ ਬਹੁਤ ਤੁਹਾਨੂੰ ਬਹੁਤ ਟਾਈਮ ਦੇ ਉਡੀਕ ਰਹੇ ਸੀ ਅਸੀਂ। ਹਾਂਜੀ ਬਾਈ ਜੀ, ਕਿਵੇਂ?
ਚਮਕੀਲਾ ਸਾਹਿਬ ਆ ਗਏ ਨੇ ਹੁਣ।
ਇਲੈਕਟ੍ਰੀਸ਼ਨ ਵੀ ਹੈ। ਆਉਣ ਦੋ ਬਾਈ, ਗਾਣਾ ਗਾਣਾ ਆਉਣ ਦੋ, ਗਾਣਾ ਆਉਣ ਦੋ, ਬਾਕੀ ਬਾਅਦ ਦੀ ਗੱਲ ਕਰ।
ਫਿਰ ਕਰਾਂ ਖੁੱਲ ਕੇ ਚੱਲ, ਉਹੀ ਲਾ ਦੇ ਲਿਮੋਜੀਨ ਵਾਲਾ ਚੱਕ ਦੇ ਵੱਟੇ।
ਕੋਈ ਚੱਕਰ।
ਹੋ ਕਾਦੀ ਲੈ ਲਈ ਨੀ ਮੋ ਗੱਡੀ, ਰੱਖਦਾ ਇੱਕ ਸੌ ਅੱਸੀ ਤੇ ਛੱਡੀ। ਕਾਦੀ ਲੈ ਲਈ ਨੀ ਮੋ ਗੱਡੀ, ਰੱਖਦਾ ਇੱਕ ਸੌ ਅੱਸੀ ਤੇ ਛੱਡੀ। ਤੇਰੇ ਮਗਰ ਫਿਰਾਂ ਮੈਂ ਲੱਗੀ, ਕਦੇ ਨਾ ਵਿੱਚ ਬਿਠਾਇਆ ਵੇ। ਹਾਏ ਕੀ ਹੋ ਗਿਆ ਜੇ ਰਾਹ ਗੱਡੀ ਨੀ ਮੋ ਲਿਆਇਆ ਵੇ। ਕੀ ਹੋ ਗਿਆ
ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ।
ਮੇਰਾ ਟਰੱਕ ਦਾ ਵੀ ਸੁਣਾ ਕੋਈ।
ਟਰੱਕ ਵਾਲਾ ਲਾਓ।
ਉਹ ਟਰੱਕ ਵਾਲਾ ਲਾ ਦੇ, ਨਿਊ ਨਹੀਂ ਜਾਣ ਦੇਣਾ ਇਹ ਵੀ।
ਹੋ ਜੱਟ ਦਾ ਟਰੱਕ ਬਹਿ ਕੇ ਵੇਖ ਲੈ ਵੇ ਥੱਕ, ਜੱਟ ਦਾ ਟਰੱਕ ਬਹਿ ਕੇ ਵੇਖ ਲੈ ਵੇ ਥੱਕ, ਸਾਡੇ ਅੱਗੇ ਪਿੱਛੇ ਰੁਲਦੀ ਕਮਾਈ ਫਿਰਦੀ, ਇੱਕ ਦੁੱਧ ਦੇ ਗਲਾਸ ਪਿੱਛੇ ਦੋਜੀਆਂ ਦੇ ਮੁੰਡੇ ਨਾਲ ਲਾਈ ਫਿਰਦੀ ਨੇ।
ਆਉਣ ਦੋ, ਆਉਣ ਦੋ।
ਉਹ ਤਾਂ ਪਤਾ।
ਖਾਣੇ ਪੀਣੇ ਪਾ ਸੁਣਾ ਦੇ ਫਿਰ।
ਇੱਕ ਖਾਣੇ ਪੀਣੇ ਵਾਲਾ ਵੀ ਆ ਜਾਵੇ।
ਹੋ ਰੂਪ ਚੌਦਵੀਂ ਦਾ ਚੰਨ, ਚਿੱਟੇ ਮੋਤੀਆਂ ਦੇ ਦੰਦ, ਨੈਣ ਮਾਰਦੇ ਨੇ ਡੰਗ, ਨਹੀਂ ਤੂੰ ਪਤਲੀ ਪਤੰਗ, ਤੇਰੇ ਹੱਥ ਵਿੱਚ ਕੱਢ ਮਾਰ ਮਾਲ ਕੁੜੀਏ ਨੀ ਸਾਲ ਸੋਲਵਾਂ, ਸੋਲਵਾਂ ਜਵਾਨੀ ਨੂੰ ਸੰਭਾਲ ਕੁੜੀਏ ਨੀ ਸਾਲ ਸੋਲਵਾਂ। ਸੁਣ ਵੱਡੀਆਂ ਸਕੀਨਾਂ ਉੱਤੇ ਪੋਹ ਦਾ ਮਹੀਨਾ, ਤਪੇ ਅੱਗ ਵਾਂਗੂ ਸੀਨਾ, ਨਹੀਂ ਤੂੰ ਆਸਕ ਕਮੀਨਾ, ਮੈਂ ਨੀ ਤੇਰੇ ਜਿਹੇ ਨਾਲ ਕਦੇ ਗੱਲ ਕਰਦੀ ਵੇ ਮੈਂ ਕਾਲਜ ਤੋਂ, ਕਾਲਜ ਤੋਂ ਸੋਲਵੀਂ ਦੇ ਵਿੱਚ ਪੜਦੀ ਵੇ ਮੈਂ ਕਾਲਜ ਤੋਂ।
ਬਹੁਤ ਸੋਹਣਾ ਗਾਣਾ ਬਾਈ, ਬਹੁਤ ਸੋਹਣਾ ਗਾਣਾ। ਮਿੰਨੀ ਬੱਸ ਵਾਲਾ ਵੀ ਆ।
ਹੋ ਕਾਦੀ ਲੈ ਲਈ ਨੀ ਮੋ ਗੱਡੀ ਰੱਖਦਾ ਇੱਕ ਸੌ ਅੱਸੀ ਤੇ ਛੱਡੀ, ਕਾਦੀ ਲੈ ਲਈ ਨੀ ਮੋ ਗੱਡੀ ਰੱਖਦਾ ਇੱਕ ਸੌ ਅੱਸੀ ਤੇ ਛੱਡੀ, ਤੇਰੇ ਮਗਰ ਫਿਰਾਂ ਮੈਂ ਲੱਗੀ ਕਦੇ ਨਾ ਵਿੱਚ ਬਿਠਾਇਆ ਵੇ, ਹਾਏ ਕੀ ਹੋ ਗਿਆ ਜੇ ਯਾਰ ਆਹ ਗੱਡੀ ਨੀ ਮੋ ਲਿਆਇਆ ਵੇ, ਹੋ ਕੀ ਹੋ ਗਿਆ ਜੇ ਯਾਰ ਆਹ ਗੱਡੀ ਨੀ ਮੋ ਲਿਆਇਆ ਵੇ। ਉਹ ਜਦੋਂ ਪੈਂਦਾ ਸਟੇਰਿੰਗ ਫੜ ਕੇ ਦਿਲ ਤਾਂ ਰੋਂਦਾ ਹੋ ਕੇ ਭਰ ਕੇ, ਜਦੋਂ ਪੈਂਦਾ ਸਟੇਰਿੰਗ ਫੜ ਕੇ ਦਿਲ ਤਾਂ ਰੋਂਦਾ ਹੋ ਕੇ ਭਰ ਕੇ, ਤੈਨੂੰ ਯਾਦ ਰਕਾਨੇ ਕਰਕੇ ਗੇਰ ਨੀ ਮੋਹ ਦਾ ਲਾਵਾਂ ਨੀ, ਉਹ ਚੱਲ ਮੈਂ ਜਿੱਥੇ ਆਖਾਂ ਤੈਨੂੰ ਛੱਡ ਕੇ ਆਵਾਂ ਨੀ, ਚੱਲ ਮੈਂ ਜਿੱਥੇ ਆਖਾਂ ਤੈਨੂੰ ਛੱਡ ਕੇ ਆਵਾਂ ਨੀ। ਉਹ ਡੇਰਾਬੱਸੀ ਕਾਲਜ ਦੇ ਵਿੱਚ ਪੜ੍ਹਦੀ ਤਾਂ ਮੈਂ ਲਾਲੂ ਅੱਡੇ ਵਿੱਚ ਖੜਦੀ, ਡੇਰਾਬੱਸੀ ਕਾਲਜ ਦੇ ਵਿੱਚ ਖੜ ਪੜ੍ਹਦੀ ਜਦੋਂ ਮੈਂ ਲਾਲੂ ਅੱਡੇ ਵਿੱਚ ਖੜਦੀ, ਅੱਜ ਮੈਂ ਜਿਉਂਦੀ ਮੋਗੀ ਵੇ, ਹਾਏ ਪੱਕੇ ਪੇਪਰ ਹੁੰਦੇ ਲੇਟ ਕਾਲਜੋਂ ਹੋ ਗਈ ਵੇ, ਉਹ ਪੱਕੇ ਪੇਪਰ ਹੁੰਦੇ ਲੇਟ ਕਾਲਜੋਂ ਹੋ ਗਈ ਵੇ। ਉਹ ਤੈਨੂੰ ਡੇਰਾਬੱਸੀ ਹੁਣੇ ਪਹੁੰਚਾਵਾਂ ਪਿੱਛੋਂ ਮੈਂ ਚੰਡੀਗੜ੍ਹ ਜਾਵਾਂ, ਤੈਨੂੰ ਡੇਰਾਬੱਸੀ ਹੁਣੇ ਪਹੁੰਚਾਵਾਂ ਪਿੱਛੋਂ ਮੈਂ ਚੰਡੀਗੜ੍ਹ ਜਾਵਾਂ, ਹੋ ਕੇ ਬਹਿ ਜਾ ਨੇੜੇ ਨੂੰ, ਛੁੱਟੀ ਮਿਲੀ ਤਾਂ ਫੇਰ ਵੀ ਲੈ ਜਾਓ ਮੁੜਦੇ ਗੇੜੇ ਨੂੰ, ਛੁੱਟੀ ਮਿਲੀ ਤਾਂ ਫੇਰ ਵੀ ਲੈ ਜਾਓ ਮੁੜਦੇ ਗੇੜੇ ਨੂੰ। ਹੋ ਜੇ ਮੈਂ ਹੋ ਕੇ ਬਹਿ ਗਈ ਨੇੜੇ ਤੇ ਤੋਂ ਲੱਗਣੇ ਫੇਰ ਨਹੀਂ ਗੇੜੇ, ਜੇ ਮੈਂ ਹੋ ਕੇ ਬਹਿ ਗਈ ਨੇੜੇ ਤੇ ਤੋਂ ਲੱਗਣੇ ਫੇਰ ਨਹੀਂ ਗੇੜੇ, ਐਕਸੀਡੈਂਟ ਕਰਾ ਲੇਗਾ, ਹੋ ਸੈਣੀ ਵਾਂਗੂ ਤੂੰ ਵੀ ਗੱਡੀ ਨਵੀਂ ਬਣਾ ਲੇਗਾ, ਸੈਣੀ ਵਾਂਗੂ ਤੂੰ ਵੀ ਗੱਡੀ ਨਵੀਂ ਬਣਾਵੇਂਗਾ।
ਇਹਨਾਂ ਕੀ ਜੋੜੀ ਆ ਜੀ ਦੋਵਾਂ।
ਉਹ ਭਾਵੇਂ ਟੁੱਟ ਜਾ, ਉਹ ਭਾਵੇਂ ਟੁੱਟ ਜਾ ਗੱਡੀ ਮੇਰੀ ਪੂਰੀ, ਤੇਰੀ ਕਰੂੰ ਤਮੰਨਾ ਪੂਰੀ, ਭਾਵੇਂ ਟੁੱਟ ਜੇ ਗੱਡੀ ਮੇਰੀ ਪੂਰੀ, ਤੇਰੀ ਕਰੂੰ ਤਮੰਨਾ ਪੂਰੀ, ਮਾਇਆ ਮੇਰੇ ਕੋਲ ਬਥੇਰੀ ਗੱਡੀ ਨਵੀਂ ਲਿਆਵਾਂਗੇ, ਹੋ ਡਹਿਰ ਪਿੰਡ ਵਿੱਚ ਜਾ ਕੇ ਦੋਨੇ ਰੌਣਕ ਲਾਵਾਂਗੇ।
ਬਾਈ ਲਿਖਿਆ ਵੀ ਤੁਸੀਂ ਆਪ ਹੀ ਆ?
ਹਾਂਜੀ।
ਲਿਖਿਆ ਵੀ ਤੁਸੀਂ ਆ?
ਆਪੋ ਲਿਖਾਂਗੇ।
ਅੱਛਾ ਬਾਈ, ਫਿਰ ਰਿਲੀਜ਼ ਰੂਜ਼ ਨਹੀਂ ਕਰਾਇਆ ਗਾਣਾ ਕਦੇ?
ਨਾ ਜੀ, ਘਰ ਕਰੇ ਕੀ ਬੈਂਚੋ ਖੋਸ ਲਈ ਜੀ, ਅੰਦਰ ਰੱਖਦੀ ਡੰਟੇ ਨਹੀਂ ਕਰਕੇ ਬਹੁਤ ਲੜਾ ਜੀ ਕਹਿੰਦਾ।
ਦਿਲ ਤੋਂ ਬਹੁਤ ਦੇਰ ਪਹਿਲਾਂ ਕਰਾ
ਅੱਛਾ।
ਇਹ ਕੰਮ ਨਹੀਂ ਕਰਦਾ ਮੇਰੇ ਕਹਿੰਦਾ ਆਜੋ।
ਅੱਛਾ ਅੱਛਾ, ਠੀਕ ਹੈ।
ਹਾਂ ਜੀ, ਉਹ ਜਦੀ ਦੀ ਸਾਨੂੰ ਇਹਨਾਂ ਦੋਵਾਂ ਦੀ ਜੋੜੀ ਆ ਜੀ, ਇਹ ਅੱਧੀਆਂ ਲਿਆ ਮੈਂ ਇੱਕ ਦੂਸਰੇ ਤੋਂ ਬਗੈਰ ਨਹੀਂ ਪੀਂਦੇ ਜੀ।
ਅੱਛਾ,
ਹਾਂ ਜੀ, ਜੇ ਉਹ ਇੱਧਰ ਹੋ ਜਾਏਗਾ ਪੀਣੇ ਦਾ ਨਹੀਂ ਖੜਾ ਦੇਖੀ ਜਾਏਗਾ ਵੀ ਆਵਾਗਾ ਆਵਾਗਾ, ਜੇ ਕੰਮ ਕਰਨ ਚਲੇਗਾ ਤੇ ਗੱਡੀ ਮਾ, ਜੇ ਉਹ ਚਲੇਗਾ ਯੋ ਨਹੀਂ ਪੀਣੇਗਾ, ਗਰੰਟੀ ਹੈ ਨਹੀਂ ਕਿ ਦਵਾਂਗੇ।
ਆਵਾਗਾ। ਠੀਕ ਹੈ। ਬਾਈ ਤੁਸੀਂ ਕੀ ਕਰਦੇ?
ਇਹ ਗੱਡੀਆਂ ਦਾ ਮਿਸਤਰੀ ਆ ਜੀ, ਇਹ ਇਲੈਕਟ੍ਰੀਸ਼ਨ ਆ ਜੀ।
ਮਿਸਤਰੀ ਜੀ। ਅੱਛਾ, ਮਕੈਨਿਕ ਹੈ, ਠੀਕ ਹੈ, ਇਲੈਕਟ੍ਰੀਸ਼ੀਅਨ ਨੇ।
ਹਾਂਜੀ ਹਾਂਜੀ, ਪੱਕੀ ਜੀ, ਇੰਟ ਤੇ ਵੀ ਵੀਹ ਬਾਈ ਸਾਲ ਹੋ ਗਏ ਜੀ,
ਜੋੜੀ ਪੱਕੀ ਹੈ ਫਿਰ? ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੋਂ?
ਜ਼ਿਆਦਾ ਹੋ ਗਏ ਜੀ।
ਜ਼ਿਆਦਾ ਹੋ ਗਏ।
ਪੱਚੀ ਤੀਹ ਸਾਲ ਹੋ ਗਏ।
ਪੱਚੀ ਸਾਲ ਹੋ ਗਏ। ਪਰ ਇਹਨਾਂ ਦੀ ਕੋਈ ਗੱਲਬਾਤ ਦੱਸੋ, ਇਹਨਾਂ ਦੀ ਕੋਈ ਗੱਲਬਾਤ ਦੱਸੋ।
ਹਾਂਜੀ, ਗੱਲਬਾਤ ਮਸਤ ਹੈ ਬੰਦਾ ਬਿਲਕੁਲ, ਮਸਤ ਹੈ ਬੰਦਾ ਬਿਲਕੁਲ, ਫਰੀ ਹੈ, ਕੋਈ ਟੈਨਸ਼ਨ ਨਹੀਂ ਰੱਖਦਾ ਜੀ ਉਹ।
ਹਾਂਜੀ
ਪੁਰਾਣੀ ਗੱਲ ਸੁਣਾਵਾਂ ਜੀ ਇਹਨਾਂ ਕੀ, ਇੱਥੇ ਨਾ ਖੋਖਾ ਹੋਇਆ ਕਰਾ ਦੀ, ਛੋਟਾ ਜਿਹਾ ਖੋਖਾ ਰੱਖਿਆ ਪਤਾ ਇਲੈਕਟ੍ਰੀਸ਼ਨ ਕਾ।
ਜੀ ਜੀ, ਠੀਕ ਹੈ ਜੀ। ਜੀ ਜੀ
ਬੱਸ ਆਈ ਅਲਟਰ, ਪਹਿਲਾਂ ਡੈਨੂ ਆਇਆ ਕਰਾਂ ਦੀ ਬੱਸਾਂ ਕੇ ਉੱਪਰ, ਫਿਰ ਆ ਗਏ ਜੀ ਉਹ ਅਲਟਰਨੇਟਰ।
ਜੀ ਜੀ
ਉਹ ਉਸ ਕੁੜੀਆਂ ਕਾਲਜ ਕੁੜੀਆਂ ਆਈ ਜੋ ਆਈ ਦੀ ਤੇ ਘੁੰਮਣੇ ਵਾਸਤੇ ਚੰਡੀਗੜ੍ਹ ਜੀ।
ਜੀ ਜੀ
ਇੱਥੇ ਬੱਸ ਖੜੀ, ਕਹਿੰਦਾ ਅਲਟਰਨੇਟਰ ਠੀਕ ਕਰਨਾ, ਕਹਿੰਦਾ ਪਿੱਛੇ ਤਾਂ ਕਈਆਂ ਨੂੰ ਕਿਹਾ ਮੈਂ ਕਰਦੇ ਕਰਦੇ ਕਿਸੇ ਨੇ ਕਰਿਆ ਨਹੀਂ।
ਜੀ
ਕਹਿੰਦਾ ਉਹ ਦੇਖਣ ਲੱਗਿਆ, ਉਹ ਕਹਾ ਮੈਂ ਕਰ ਦੂੰਗਾ, ਦੋ ਘੰਟੇ ਲੱਗਣੇ।
ਜੀ।
ਇਹਨਾਂ ਦੀ ਅਲਟਰਨੇਟਰ ਦਾ ਕਟਆਊਟ ਸਾ ਪਾਇਆ, ਦੋ ਘੰਟੇ ਲੱਗੇ। ਉਹ ਜਨਾ ਕੁੜੀਆਂ ਨਾ ਮਸਤੀਆਂ ਕਰਨ ਲੱਗੀਆਂ।
ਅੱਛਾ ਜੀ,
ਉਹ ਕਹਿੰਦਾ ਇਹ ਮਿਸਤਰੀ ਮੈਨੂੰ ਦੇਖੀ ਨਹੀਂ ਕਰ ਕਦੀ ਮੂੰਹ ਨਹੀਂ ਦੇਖਣਾ, ਕੋਈ ਕਰਨੀ ਦੇਖਣਾ ਵੀ ਠੀਕ ਵੀ ਕਰਦੇ ਅੱਡੇ ਦੀ ਵਰਕ ਸ਼ਾਮਾਂ ਮੈਂ ਠੀਕ ਨਹੀਂ ਹੋਈ ਬੱਸ ਪੂਰਾ ਠੀਕ ਹੋ ਗਈ ਜੀ। ਕਹਾ ਉਹ ਮਾੜਾ ਧੱਕਾ ਲਾ ਸਟਾਰਟ ਹੁੰਦੀ ਹੋ ਗਈ ਗੱਡੀ, ਚਾਰਜ ਹੋ ਗਈ ਬੈਟਰੀ।
ਹਾਂਜੀ
ਬਾਕੀ ਆਪਣਾ ਮਨੋਰੰਜਨ ਇਹ ਕਰਨ ਲੱਗਿਆ ਕੁੜੀਆਂ ਨਾਲ, ਬੜਾ ਖਰਾਬ ਆਈ ਉਹ।
ਇਹ ਸੀ ਪਿੰਡ ਲਾਲੜੂ ਦੀ ਸੱਥ। ਮੈਨੂੰ ਤਾਂ ਸ਼ੋਅ ਕਰਕੇ ਬਹੁਤ ਵਧੀਆ ਲੱਗਿਆ, ਤੁਹਾਨੂੰ ਕਿਵੇਂ ਲੱਗਿਆ ਤੁਸੀਂ ਕਮੈਂਟ ਕਰਕੇ ਆਪਣੀ ਰਾਏ ਦਿਓ। ਆਓ ਵੱਧਦੇ ਹਾਂ ਹੁਣ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਇੰਦਰਜੀਤ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, PTC News, ਲਾਲੜੂ।